ਚੱਲ ਸ਼ੁਕਰ ਆ ਵੀਰੇ ਨੇ ਤਾਂ ਮੈਨੂੰ ਮਾਫ ਕਰਤਾ, ਬਾਪੂ ਵੀ ਬਹੁਤ ਜਲਦੀ ਮਾਫ ਕਰ ਦੇਣਗੇ ਮੈਨੂੰ। ਬਾਕੀ ਮੈਂ ਕਿਹੜਾ ਕੁਛ ਇੰਨਾ ਗਲਤ ਕੀਤਾ ਹੈਗਾ, ਮੰਨਦੀ ਹਾਂ ਗਲਤੀ ਹੋਈ ਹੈ, ਸਾਰਿਆਂ ਤੋਂ ਹੀ ਹੋ ਜਾਂਦੀ ਹੁੰਦੀ ਹੈ, ਪਰ ਇਹੋ ਜਿਹੀ ਵੀ ਗਲਤੀ ਨਹੀਂ ਵੀ ਮਾਫੀ ਨਾ ਮਿਲ ਸਕੇ।
ਉਹ ਜੱਸੀ ਨਹੀਂ ਹੈਗੀ ਰਾਣੋ ਦੀ ਨਣਦ, ਉਹਦੇ ਘਰ ਵਾਲਾ ਉੱਥੇ 25,000 ਦਾ ਘਪਲਾ ਕਰਕੇ ਭੱਜਿਆ ਹੈ ਉੱਥੇ। ਦੇਖ ਲੈ, ਮਿੰਟ 'ਚ ਸਿਰ 'ਚ ਖੇਪ ਪਵਾਤੀ ਵੀ ਦੱਸ ਤੈਨੂੰ ਕਿਸੇ ਜ਼ਿੰਮੇਵਾਰੀ ਤੇ ਲਵਾਇਆ ਹੈਗਾ, ਤੂੰ ਉੱਥੇ ਕੰਮ ਤਾਂ ਕਰ ਲੈ। ਮੈਂ ਤਾਂ ਹੁਣ ਕਿਤੇ ਦੁਬਾਰਾ ਨਹੀਂ ਲਵਾਉਂਦਾ ਹੈਗਾ। 5 ਸਾਲਾਂ ਦੀ ਬਣੀ ਹੋਈ ਸੀਗੀ ਉਹਨਾਂ ਨਾਲ, ਮਾਲਕਾਂ ਨਾਲ, ਸਾਰੀ ਸਿਰ 'ਚ ਖੇਪ ਪਵਾਤੀ।
ਉਹ ਜੇ ਮੈਂ ਕਹਿਤਾ ਮੁੜ ਕੇ ਨੇ ਮਿੰਟ ਨਹੀਂ ਲਾਉਣਾ, ਉਹਦੀ ਵੱਜੂ ਪਿੰਡ। ਗੱਲ ਕਰ ਫਿਰ ਤੂੰ ਮੂੰਹ ਜਾਂ ਮੋਟਾ ਕਰੇਗਾ, ਬਾਪੂ ਤੈਂ ਕੀ ਲੈਣਾ ਸੀ। ਪਰ ਭਾਈ ਸ਼ਹਿਰ ਵਾਲੀ ਜਿਵੇਂ ਮਰਜ਼ੀ ਐ, ਮੈਨੂੰ ਇਹ ਗੱਲਾਂ ਚੰਗੀਆਂ ਹੀ ਲੱਗਦੀਆਂ ਤੁਹਾਡੀਆਂ।
ਉਹ ਚੱਲ ਕੋਈ ਗੱਲ ਨਹੀਂ ਬਾਪੂ, ਜਿੱਥੇ ਆਪਾਂ ਪ੍ਰੀਤ ਨੂੰ ਕਹਿੰਦੇ ਆ ਵੀ ਹਾਂ ਭਾਈ ਆਪਦੇ ਪਿੰਡ ਜਾ, ਵਿਆਹ ਤੋਂ ਬਾਅਦ ਇੱਥੇ ਆਈਂ, ਉੱਥੇ ਹੁਣ ਆਪਾਂ ਕੁੜੀ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਹਾਂ ਭਾਈ ਤੂੰ ਆਪਦੇ ਘਰੇ ਜਾ, ਬਾਅਦ ਚੋਂ ਦੇਖੀ ਜਾਊ ਜਿਹੜਾ ਕੁਝ ਬਣਨਾ।
ਬਿੱਲੇ, ਬਿੱਲੇ, ਗੇਟ ਕਾਹਤੋਂ ਨਹੀਂ ਖੋਲਦਾ? ਬਿੱਲੇ, ਗੇਟ ਖੁੱਲਾ ਪਿਆ, ਘਰੇ ਹੈ ਨਹੀਂਗਾ। ਫੋਨ ਲਾ ਕੇ ਪੁੱਛਦਾ, ਹੋਊਗਾ ਤਾਂ ਇੱਥੇ ਹੀ। ਚੱਕ ਲਾ ਫੋਨ, ਕੱਲ੍ਹ ਦਾ ਫੋਨ ਹੀ ਚੱਕਦਾ। ਹੈਲੋ, ਉਹ ਹਾਂ ਬਿੱਲੇ, ਕਿੱਥੇ ਆ ਯਾਰ ਤੂੰ? ਮੈਂ ਤੈਨੂੰ ਕਦੋਂ ਦਾ ਫੋਨ ਲਾਈ ਜਾਂਦਾ, ਚੱਕ ਤਾਂ ਲੈ। ਹੈਲੋ, ਓਏ ਕਿੱਥੇ ਆ ਮੈਂ ਖਸਮਾ? ਅੱਗੇ ਫੇਰ ਕਰਦਾ ਲੈ। ਕੋਈ ਨਾ, ਘਰੇ ਤਾਂ ਆਈ ਗਈ, ਹੁਣ ਤਾਂ ਇੱਥੇ ਹੀ ਪਊ ਤੈਨੂੰ, ਕਿੰਨਾ ਕੁ ਚਿਰ ਭੱਜੇਗਾ ਵੀ ਦੱਸ। ਗੇਟ ਤੇ ਲੌਕ ਨੂੰ ਤਾਂ ਲੱਗਦਾ ਐਂ ਛੱਡ ਗਿਆ ਖੁੱਲਾ।
ਕੁੜੇ ਕੁੜੀਓ ਦਾਲ ਪਾਣੀ ਚਰਿਆ ਲੋ ਵੀਰ ਆ ਕੇ। ਇਹ ਤਾਂ ਇੱਕ ਨਹੀਂ ਸੀ ਮਾਨ, ਹੁਣ ਦੋ ਹੋ ਗਈਆਂ ਇਕੱਠੀਆਂ, ਅੰਦਰ ਹੀ ਦੰਦ ਕੱਢੀ ਜਾਂਦੀਆਂ ਨੇ ਬੈਠੀਆਂ।
ਜੱਸੀ, ਜੱਸੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ।
ਹੋਰ ਠੀਕ ਹੋ ਜੀ?
ਠੀਕ ਆ ਪੁੱਤ, ਤੂੰ ਦੱਸ ਠੀਕ ਆ?
ਹਾਂ ਵਧੀਆ ਜੀ। ਕਿਵੇਂ ਸੁਣਨ ਸਰੇ ਜੀ?
ਕੁੜੇ ਜੱਸੀ
ਇਹ ਕਿੱਧਰ ਹੀ ਆ ਰਹੇ ਨੇ ਸਾਰੀ?
ਅੰਦਰ ਹੀ ਨੇ ਪੁੱਤ।
ਅਭੀ ਨਹੀਂ ਦੀਂਦਾ, ਬਾਪੂ ਨਹੀਂ ਦੀਂਦਾ। ਆਹ ਆ ਗਈ ਜੱਸੀ।
ਤੁਸੀਂ ਕੀ ਕਰਨ ਆਏ ਹੋ ਇੱਥੇ? ਮੈਂ ਮਨਾ ਕੀਤਾ ਸੀ ਨਾ ਤੁਹਾਨੂੰ।
ਉਹ ਲੈ ਕਮਾਲ ਹੋ ਗਈ, ਸਹੁਰਾ ਘਰ ਹੈ ਮੇਰਾ, ਮੈਂ ਉਰੇ ਨਹੀਂ ਆਉਂ ਹੋਰ ਜਾਊਂ ਕਿੱਥੇ? ਕਮਾਲ ਕਰਦੀ ਆ ਤੂੰ।
ਕੋਈ ਨਾ ਪੁੱਤ, ਪਾਣੀ ਤਾਣੀ ਫੜਾ, ਚਾਹ ਬਣਾ, ਚਾਹ ਪਿਆ।
ਮੰਮੀ ਦਿਮਾਗ ਖਰਾਬ ਹੈ, ਡੈਡੀ ਆ ਕੇ ਗਲ ਘੋਟ ਦੂਗਾ ਮੇਰਾ।
ਓਏ ਆਪਣਾ ਡੈਡੀ ਐ, ਕੁਛ ਨਹੀਂ ਕਹਿੰਦਾ ਹੈਗਾ, ਸਿਆਣਾ ਬੰਦਾ ਗੁੱਸਾ ਕਰਦਾ।
ਜਾ ਤੂੰ ਪਿੰਡ ਭੱਗ ਜਾ, ਕਿਉਂ ਉਰੇ ਜਲੂਸ ਕੱਢਣਾ ਹੈ ਮੇਰਾ?
ਲੈ ਮਾਤਾ ਕਮਾਲ ਐ, ਹੈ ਦੇਖ
ਪੁੱਤ ਐ ਕਾਹਨੂੰ ਕੱਢੀ ਜਾਂਦੇ, ਐ ਨਹੀਂ ਕੱਢਦੇ ਹੁੰਦੇ ਜਮਾਈ ਭਾਈ ਨੂੰ ਘਰੋਂ।
ਮੰਮੀ
ਤੂੰ ਮੇਰੀ ਗੱਲ ਸੁਣ, ਕੋਈ ਨਾ ਚਾਹ ਪਾਣੀ ਪਿਆਉਨੇ ਆ, ਕਿਧਰੇ ਨਹੀਂ ਤੇਰਾ ਪਿਓ ਆਉਂਦਾ ਹਲੇ, ਨਹੀਂ ਉਹ
ਕੁਛ ਨਹੀਂ ਕਹਿੰਦਾ।
ਤੂੰ ਜਾਣਦੀ ਨਹੀਂ ਹੈਗੀ ਡੈਡੀ ਨੂੰ, ਤਾਂ ਪਹਿਲਾਂ ਹੀ ਮੇਰੇ ਤੋਂ ਨਾਰਾਜ਼ ਨੇ।
ਆਉਂਦਾ ਹੈਗਾ
ਮੈਂ ਹੱਥ ਜੋੜਦੀ ਹਾਂ ਤੇਰੇ ਅੱਗੇ, ਭੱਗ ਜਾ ਮੇਰੇ ਘਰੋਂ।
ਓਏ ਕੁਛ ਨਹੀਂ ਹੁੰਦਾ, ਜਿਹੜਾ ਚਾਰ ਗਾਲਾਂ ਕੱਢੂ ਮੈਨੂੰ ਕੱਢ ਲੂ ਫਿਰ ਕੀ। ਨਾਲੇ ਮੰਮੀ ਅਭੀ ਬਾਈ ਨਹੀਂ ਦਿੰਦਾ।
ਨਾ। ਪੁੱਤ ਇੱਥੇ ਹੀ ਹੋਊਗਾ ਵੀ
ਮੈਂ ਫੋਨ ਤੇ ਕਿਹਾ ਸੀ ਨਾ ਵੀ ਨਾ ਆਇਓ, ਆਪਣੀ ਮਨਮਰਜ਼ੀ ਕਰ।
ਲੈ ਆ ਗਏ ਬਾਪੂ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਪਰਾਂ ਰਹਿ ਓਏ, ਮੇਰੇ ਪੈਰੀ ਹੱਥ ਲਾਉਣ ਦੀ ਲੋੜ ਨਹੀਂ। ਹਾਂ ਤੈਨੂੰ ਕਿਹਨੇ ਬੁਲਾਇਆ ਇੱਥੇ ਓਏ?
ਉਹ ਲੈ ਬਾਪੂ ਜੀ ਕਮਾਲ ਹੈ, ਮੈਂ ਬੱਚਾ ਤੁਹਾਡਾ, ਮੇਰਾ ਘਰ ਹੈ ਇਹ, ਮੈਂ ਉਰੇ ਨਹੀਂ ਆਉਂ ਭਲਾ ਹੈ? ਕੀ ਗੱਲ ਕਰਦੇ ਨੇ ਮਾਤਾ ਜੀ ਡੈਡੀ ਜੀ?
ਕੋਈ ਪਾਣੀ ਦੀ ਘੁੱਟ ਲਿਆ ਦੇ।
ਅੱਲੇ ਅੱਲੇ ਪਾਣੀ ਹੋਰ ਦੂਰੋਂ ਆਇਆ।
ਉਹ ਬੱਸ ਕਰ ਕੁੜੀਏ, ਰਹਿਣ ਦੇ ਪਾਣੀ ਨੂੰ। ਹੱਦ ਹੋ ਗਈ, ਕੱਲੀ ਕੁੜੀ ਦੀ ਗੱਲ ਹੋਈ ਸੀ, ਬੁਲਾ ਲਈ ਤੈਂ। ਓਏ ਇਹਨੂੰ ਕਿਹਨੇ ਸੱਦਿਆ?
ਓਹੋ ਮੈਂ ਤਾਂ ਬਾਪੂ ਜੀ ਲੈਣ ਆਇਆ ਜੱਸੀ ਨੂੰ, ਮੈਨੂੰ ਕਾਹਨੂੰ ਬੁਲਾਇਆ ਕਿਸੇ ਨਾਲੇ? ਤੁਸੀਂ ਗੁੱਸਾ ਉਹ ਤੇ ਕਾਹਤੋਂ ਉਤਾਰਦੇ ਹੋ? ਤੁਸੀਂ ਮੈਨੂੰ ਚਾਰ ਗਾਲਾਂ ਵੱਧ ਕੱਢ ਲਓ, ਐਡੀ ਕੀ ਗੱਲ ਹੈ?
ਤੇਰੀ ਹਿੰਮਤ ਕਿਵੇਂ ਹੋਈ ਸਾਡੇ ਘਰ 'ਚ ਪੈਰ ਰੱਖਣ ਦੀ? ਉੱਥੋਂ ਫੋਨ ਕਰ ਦਿੰਦਾ, ਆਪੀ ਆਏ ਨਹੀਂ ਮਰ ਜਾਂਦੀ ਇਹ।
ਓਹੋ ਫਿਰ ਕੀ ਗੱਲ ਹੋ ਗਈ ਜੀ? ਤੁਸੀਂ ਮੈਂ ਕਹੀ ਆ ਨਾ ਵੀ ਹੋਰ ਗੁੱਸਾ ਕਰ ਲਓ, ਨਾਲੇ ਸਿਆਣੇ ਤਾਂ ਕਹਿੰਦੇ ਹੀ ਹੁੰਦੇ ਨੇ, ਫਿਰ ਕੀ ਗੱਲ ਹੈ? ਉਹ ਲੈ ਬਾਪੂ ਜੀ ਤੁਸੀਂ ਇਹ ਤੇ ਕਾਹਨੂੰ ਗੁੱਸਾ ਕਰੀ ਜਾਂਦੇ ਹੋ? ਚਾਰ ਗਾਲਾਂ ਮੈਨੂੰ ਹੋਰ ਕੱਢ ਲਓ ਤੁਸੀਂ, ਆਖਰ ਨੂੰ ਮੇਰੇ ਮਾਂ ਪਿਓ ਤੁਸੀਂ, ਹੱਕ ਬਣਦਾ ਤੁਹਾਡਾ, ਫਿਰ ਕੀ ਗੱਲ ਹੈ ਇਹ?
ਓਏ ਮਾਂ ਪਿਓ ਤਾਂ ਅਸੀਂ ਤੇਰੇ ਤਾਂ ਹੁੰਦੇ ਜੇ ਤੂੰ ਇਹਨੂੰ ਸਿਰਿਆਂ ਨਾਲ ਵਿਆਹ ਕੇ ਲੈ ਜਾਂਦਾ, ਤੂੰ ਤਾਂ ਲੱਗਿਆ ਇਹਨੂੰ ਭਜਾ ਕੇ। ਹੱਦ ਹੋਈ ਪਈ ਆ, ਤੁਸੀਂ ਮੇਰੇ ਮਾਂ ਪਿਓ ਆ। ਤੂੰ ਸੁੱਖ ਮਨਾ ਓਏ ਮੁੰਡੇ, ਜਿਉਂਦਾ ਖੜਾ ਹੈ, ਤੇਰਾ ਗਲ ਨਾ ਦੱਬਿਆ ਮੈਂ। ਚੁੱਪ ਕਰਕੇ ਸਾਡੇ ਘਰੋਂ ਨਿਕਲ ਜਾ, ਮੇਰੇ ਸਾਲੇ ਦੇ ਡੱਕਰੇ ਕਰ ਦੂੰ।
ਇਹ ਕੌਣ ਨੇ? ਨਾਲੇ ਬਾਪੂ ਇੰਨਾ ਗੁੱਸਾ ਕਾਹਤੋਂ ਕਰ ਰਿਹਾ? ਮੈਂ ਛੇਤੀ ਜਾ ਕੇ ਅਭੀ ਨੂੰ ਦੱਸਦੀ ਹਾਂ। ਹਾਂ ਨਾ ਕੀ ਸਾਰਾ ਦਿਨ ਫੋਨ ਹੀ ਦੇਖੀ ਜਾਂਦੇ ਹੋ? ਤੁਹਾਨੂੰ ਬਾਹਰ ਨਹੀਂ ਸੁਣ ਰਿਹਾ ਹੈਗਾ ਬਾਹਰ ਕੀ ਹੋ ਰਿਹਾ ਹੈਗਾ?
ਕੀ ਹੋ ਗਿਆ?
ਪਤਾ ਨਹੀਂ, ਉਹ ਇੱਕ ਮੁੰਡਾ ਜਾਇਆ ਹੋਇਆ ਹੈਗਾ, ਇੰਨਾ ਰੌਲਾ ਪਾ ਰਹੇ ਨੇ, ਬਾਪੂ ਉਹਦੇ ਨਾਲ ਲੜੀ ਜਾਂਦਾ ਹੈਗਾ।
ਅੱਛਾ ਯਾਰ।
ਹਾਂ।
ਚੁੱਪ ਕਰ ਜਾ, ਕਿਉਂ ਇੰਨਾ ਬੋਲੀ ਜਾਂਦਾ ਹੈਗਾ? ਫਿਰ ਵੀ ਜਮਾਈ ਭਾਈ ਐ, ਘਰੇ ਆਈ ਦੀ ਇੱਜ਼ਤ ਤਾਂ ਕੀ ਕਰਨੀ ਸੀ, ਸਗੋਂ ਬੇਇੱਜ਼ਤੀ ਕਰੀ ਜਾਂਦਾ ਹੈ।
ਜਮਾਈ ਭਾਈ ਐ, ਜਮਾਈ ਹੋ ਤੇਰਾ, ਮੇਰਾ ਸਾਲਾ ਲੱਗਦਾ ਇਹ।
ਬਾਪੂ ਮਾਫ ਕਰ ਦੋ, ਗਲਤੀ ਤੋਂ ਆ ਗਿਆ ਉਹ ਬਸ।
ਉਹ ਕੁਛ ਨਹੀਂ ਹੁੰਦਾ, ਫਿਰ ਕੀ ਹੋ ਗਿਆ? ਆਪਦਾ ਮਾਂ ਪਿਓ ਹੈ, ਬੋਲ ਲੈਣ ਦੇ।
ਚੁੱਪ ਕਰ ਜਾਓ ਤੁਸੀਂ ਵੀ ਗੱਲ ਕਰ।
ਕਾਹ ਤੋਂ ਲੜੀ ਜਾਂਦੇ ਹੋ ਬਾਪੂ? ਕੋਈ ਗੱਲ ਨਹੀਂ, ਫਿਰ ਜਦੋਂ ਆ ਹੀ ਗਿਆ ਫਿਰ ਹੁਣ
ਓਏ ਇਹਨੂੰ ਕਿਹਨੇ ਚਿੱਠੀ ਪਾ ਕੇ ਸੱਦਿਆ ਉਰੇ? ਚੱਕ ਕੇ ਮੂੰਹ ਆ ਗਿਆ ਡੌਰੂਆਂ ਵਾਂਗੂ ਇਹ। ਇਹਨੂੰ ਜਾਂ ਤਾਂ ਕੱਢ ਦੋ ਬਾਹਰ, ਨਹੀਂ ਮੈਂ ਗੰਡਾਸਾ ਲਿਆਉਣਾ ਅੰਦਰੋਂ ਚੱਕ ਕੇ।
ਜੱਸੀ ਤੂੰ ਸਮਝਾ ਬਿੱਲੇ ਨੂੰ, ਕੋਈ ਗੱਲ ਨਹੀਂ।
ਤੁਸੀਂ ਚੱਲੋ ਮੇਰੇ ਨਾਲ।
ਉਹ ਕੋਈ ਨਹੀਂ, ਖੜਤਾ ਸਹੀ, ਗੱਲ ਕਰਦੇ ਆ, ਕਰਨ ਲੱਗ ਰਿਹਾ ਬਾਪੂ ਗੱਲ। ਕੋਈ ਨਹੀਂ, ਜੇ ਵੱਢ ਵੀ ਦੇਊ ਤਾਂ ਵੀ ਫਿਰ ਕਿੱਡੀ ਗੱਲ ਹੈ, ਦੁਨੀਆ ਵੱਢਦੀ ਹੈ ਆਪਦੇ ਧੀ ਪੁੱਤ ਨੂੰ।
ਤੁਸੀਂ ਕਿਉਂ ਪਾਗਲਾਂ ਵਾਲੀ ਗੱਲਾਂ ਕਰ ਰਹੇ ਹੋ? ਮੈਂ ਕਹਿ ਰਹੀ ਹਾਂ ਨਾ ਚੱਲੋ ਇੱਥੋਂ।
ਉਹ ਕੋਈ ਨਹੀਂ, ਚੱਲਦੇ ਆ ਫਿਰ, ਕੋਈ ਨਹੀਂ ਚੱਲਦੇ ਆ। ਹਾਂ ਬਾਪੂ, ਹੋਰ ਹੋਰ ਕੱਢ ਲੈ ਚਾਰ ਗਾਲਾਂ।
ਤੈਨੂੰ ਕੀ ਲੱਗਦਾ ਹੈ ਵੀ ਮੈਂ ਚਾਰ ਮਿੱਠੀਆਂ ਮਾਰ ਕੇ ਬਾਪੂ ਨੂੰ ਵੜਿਆ ਲੂੰ? ਓਏ ਤੁਹਾਡੀਆਂ ਗੱਲਾਂ 'ਚ ਨਾ ਮੈਂ ਅੱਜ ਤੱਕ ਆਇਆ ਨਾ ਮੈਂ ਆਵਾਂ। ਕੰਨ ਖੋਲ ਕੇ ਗੱਲ ਸੁਣ ਲੈ, 2 ਮਿੰਟਾਂ ਤੋਂ ਪਹਿਲਾਂ ਪਹਿਲਾਂ ਸਾਡੇ ਘਰੋਂ ਬਾਹਰ ਹੋ ਜਾ, ਇਹ ਨਾ ਹੋਵੇ ਇੱਥੇ ਧਰਤੀ ਲਾਲ ਹੋ ਜੇ।
ਉਹ ਚੱਲ ਕੋਈ ਗੱਲ ਨਹੀਂ, ਜਦੋਂ ਆ ਗਿਆ ਬਾਈ। ਦੇਖ ਮੇਰੀ ਗੱਲ ਸੁਣ, ਤੂੰ ਚਾਹ ਪਾਣੀ ਪੀ, ਬੈਠ, ਕੋਈ ਗੱਲ ਨਹੀਂ, ਫਿਰ ਤੂੰ ਤੇ ਜੱਸੀ ਵਗ ਜਾ। ਇੰਨੀ ਕੀ ਗੱਲ ਆ ਬਾਪੂ, ਕਾਹਦੇ ਵਾਸਤੇ ਭੱਖੀ ਜਾਂਦਾ?
ਮੇਜ਼ ਲਾ ਲੈ ਇੱਥੇ, ਸ਼ਰਮ ਮੰਨ ਮੇਰੇ ਸਾਲਾ। ਚਾਹ ਪਾਣੀ ਜਾ ਜਾ ਕੇ ਸਮਾਨ ਫੜ ਲਿਆ ਦੁਕਾਨ ਤੋਂ।
ਓਏ ਫਿਰ ਹੁਣ ਜਦੋਂ ਆਈ ਗਿਆ ਯਾਰ, ਘਰੇ ਆਈ ਦੀ ਬੇਇੱਜ਼ਤੀ ਕੌਣ ਕਰਦਾ ਹੁੰਦਾ?
ਮੈਂ ਇਹਨੂੰ ਸੱਦਿਆ ਸੀ?
ਫਿਰ ਨਹੀਂ ਸੱਦਿਆ, ਆ ਗਿਆ ਹੁਣ ਮਾੜਾ ਜਿਹਾ ਖੜ ਵੀ ਜਾਇਆ ਕਰ, ਕਿਉਂ ਲੋਕਾਂ ਨੂੰ ਕੰਧੀ ਕੋਠੀ ਚੜਾਉਣਾ ਹੈਗਾ ਉਹੀ ਬੋਲ ਬੋਲ ਕੇ।
ਓਏ ਇਹਨੂੰ ਬਾਹਲੇ ਜ਼ਿਆਦੇ ਚੌ ਚੜਿਆ ਯਾਰ, ਹੋਰ ਤਾਂ ਖੈਰ ਹੈ, ਕਮਾਲ ਕਰੀ ਜਾਂਦੀ ਓਏ ਇਹ।
ਚੱਲ ਡੈਡੀ, ਤੁਸੀਂ ਇੰਨਾ ਗੁੱਸਾ ਕਾਹਤੋਂ ਕਰਦੇ ਆ? ਨਾਲੇ ਕੌਣ ਨੇ ਇਹ?
ਚੁੱਪ ਕਰਕੇ ਕੁੜੀ ਅੰਦਰ ਵਗ ਜਾ, ਕਿਉਂ ਗੁੱਸਾ ਕਰਦੇ ਹੋ ਨਾਲੇ ਹੋਰ? ਤੇਰਾ ਇਸ ਘਰ 'ਚ ਬੈਠਣ ਦਾ ਕੀ ਹੱਕ ਹੈ, ਪਹਿਲਾਂ ਤੂੰ ਦੱਸ।
ਪ੍ਰੀਤ ਇੱਕ ਮਿੰਟ ਬਾਪੂ ਖੜ ਜਾ ਯਾਰ, ਕਾਹਦੇ ਵਾਸਤੇ?
ਡੈਡੀ,
ਪ੍ਰੀਤ ਤੂੰ ਅੰਦਰ ਜਾ। ਬਾਪੂ ਕਾਹਦੇ ਵਾਸਤੇ?
ਇੰਨਾ ਗੁੱਸਾ ਕਾਹਤੋਂ?
ਜਿਹੜੇ ਤੈਨੂੰ ਗੁੱਸਾ ਬਿੱਲੇ ਤੇ ਆ, ਤੂੰ ਬਿੱਲੇ ਨੂੰ ਗਾਲਾਂ ਕੱਢ ਲੈ, ਪ੍ਰੀਤ ਨੂੰ ਕਾਹਨੂੰ ਬੋਲਦਾ ਹੁਣ ਵਿੱਚ? ਤੂੰ ਹੁਣ ਪ੍ਰੀਤ ਨੂੰ ਬੋਲਣ ਲੱਗ ਗਿਆ।
ਹਾਂ, ਮੈਂ ਤਾਂ ਕਹਿਣਾ ਬਈ ਕੱਢ ਲੈ ਗਾਲਾਂ।
ਤੁਸੀਂ ਚੁੱਪ ਕਰ ਜੋ, ਗੱਲ ਕਰੀ ਜਾਂਦੇ ਨਾ।
ਓਏ ਨਹੀਂ, ਕੁਛ ਨਹੀਂ ਹੁੰਦਾ ਹੁੰਦਾ, ਗਾਲਾਂ ਗੁਲਾਂ ਨਾਲ ਕੀ ਫਰਕ ਪੈਂਦਾ ਹੁੰਦਾ ਹੈ? ਫਿਰ ਕੀ ਗੱਲ ਹੈ ਇਹ?
ਬਹੁਤ ਤਮਾਸ਼ਾ ਹੋ ਗਿਆ, ਚੱਲੋ ਇੱਥੋਂ।
ਕੋਈ ਨਹੀਂ, ਚੱਲਦੇ ਆਂ ਆਪਾਂ। ਹਾਂ, ਹੋਰ ਦੱਸ ਬਾਪੂ।
ਜਾਣਾ ਕਾਹਨੂੰ ਐ?
ਮੈਂ ਤਾਂ ਉਰੀ ਆ, ਮੈਂ ਕਦੋਂ ਜਾਣ ਵਾਸਤੇ ਕਾਹਨੂੰ ਐ?
ਅਸਲ ਦੇ ਵਿੱਚ ਬਾਈ ਤੈਨੂੰ ਵੀ ਨਾ ਗਾਲਾਂ ਖਾਣ ਦੀ ਆਦਤ ਹੀ ਆ ਮੈਨੂੰ ਲੱਗਦਾ। ਇਹ ਕੀ ਗੱਲ ਬਣੀ? ਅੱਛਾ ਹਾਂ ਹੋਰ ਗਾਲਾਂ ਕੱਢ ਲੈ, ਅਸੀਂ ਟਕਿਆਈ ਜਾਂਦੇ, ਤੂੰ ਕਹੀ ਨਾ ਹੋਰ ਗਾਲਾਂ ਕੱਢ ਲੈ, ਇਹ ਕੀ ਗੱਲ ਬਣੀ ਯਾਰ?
ਓਏ ਪਤਾ ਹੈ ਅਭੀ ਬਾਈ, ਪਤਾ ਹੈ ਕੀ ਹੈ, ਇਹ ਗੁੱਸਾ ਸਿਆਣੇ ਬੰਦੇ ਦਾ ਇਹੋ ਜੀ ਹੁੰਦਾ ਹੈ, 1-2 ਮਿੰਟ ਦੀ ਹੁੰਦਾ ਹੈ, ਮੈਨੂੰ ਵੀ ਪਤਾ ਹੈ। ਫਿਰ ਕੀ ਹੁੰਦਾ, ਢਲ ਜੂ ਗੁੱਸਾ।
ਜੇ 1 ਮਿੰਟ ਦੋ ਦਾ ਗੁੱਸਾ ਹੁੰਦਾ ਨਾ ਮੇਰਾ, ਅੱਜ ਨੂੰ ਕਿਤੇ ਦਾ ਠੰਡਾ ਹੋਇਆ ਹੁੰਦਾ। 1-2 ਮਿੰਟ ਦਾ ਗੁੱਸਾ ਹੈ। ਉਹ ਤੇਰੇ ਮਾਂ ਪਿਓ ਨੇ ਤੈਨੂੰ ਆਹ ਸੰਸਕਾਰ ਦਿੱਤੇ ਸੀ ਓਏ ਵੀ ਤੂੰ ਲੋਕਾਂ ਦੀਆਂ ਧੀਆਂ ਭੈਣਾਂ ਤੇ ਅੱਖ ਰੱਖੇ ਤੇ ਉਹਦੀ ਜਾਇਦਾਦ ਤੇ ਅੱਖ ਰੱਖੇ ਤੇ ਉਹਨੂੰ ਘਰੋਂ ਕੱਢ ਕੇ ਲਿਜਾਵੇਂ ਤੇ ਉਹਦੇ ਮਾਂ ਪਿਓ ਦੇ ਦਿਲ ਤੇ ਕੀ ਬੀਤੂ, ਸੋਚਿਆ ਤੈਂ?
ਓਏ ਨਹੀਂ ਨਹੀਂ ਬਾਪੂ, ਤੇਰੀਆਂ ਨਜ਼ਰਾਂ 'ਚ ਮੈਂ ਗਲਤ ਹੋਵਾਂ, ਪਰ ਮੈਂ ਜੱਸੀ ਤੇ ਮੇਰੀਆਂ ਨਜ਼ਰਾਂ 'ਚ ਮੈਂ ਸਹੀ ਆ। ਕਿਤੇ ਨਹੀਂ ਆਂਦਾ, ਮੈਂ ਇੱਥੇ ਹੀ ਆ। ਆਏ ਅਸੀਂ ਬਣਾ ਚਾਚੂ।
ਹਾਂ, ਤੁਹਾਡੀਆਂ ਨਜ਼ਰਾਂ ਸਹੀ ਨੇ, ਸਾਡੀਆਂ ਤਾਂ ਅੱਖਾਂ ਫੁੱਟੀਆਂ ਨੇ, ਸਾਨੂੰ ਕਾਹਨੂੰ ਦੀਂਦਾ ਕੁਛ।
ਜਾ ਵਗ ਜਾ।
ਜੱਸੀ ਤੂੰ ਜਾ ਮਾੜਾ ਜਿਹਾ। ਬਾਪੂ
ਮੇਰੀ ਗੱਲ ਸੁਣ ਲੈ ਭਾਈ, ਬਿੰਦਕ ਨੂੰ ਐ ਨਾ ਕਹੀਂ ਬਾਪੂ ਮੈਨੂੰ ਕੀ ਬੋਲ ਗਿਆ। ਚੁੱਪ ਕਰਕੇ ਡੰਡੀ ਰਗੜ। ਜਿੱਦੇ ਕੋਈ ਦਿਨ ਤੇ ਤਰੀਕ ਆਇਆ ਨਾ, ਤੈਨੂੰ ਅਸੀਂ ਸੇਰਿਆਂ ਨਾਲ ਵਿਆਹ ਕੇ ਲਿਆਵਾਂਗੇ। ਅੱਜ ਤੈਨੂੰ ਇਸ ਘਰ ਦੇ ਵਿੱਚ ਐ ਬੈਠਣ ਦੀ ਇਜਾਜ਼ਤ ਨਹੀਂ ਹੈਗੀ।
ਡੈਡੀ, ਮੈਂ ਤਾਂ ਕੁਝ ਬੋਲੀ ਵੀ ਨਹੀਂ। ਨਾਲੇ ਅੱਜ ਤੱਕ ਤਾਂ ਤੁਹਾਨੂੰ ਗੁੱਸਾ ਕੀਤਾ ਨਹੀਂ ਹੈਗਾ, ਅੱਜ ਕੀ ਹੋ ਗਿਆ? ਆ ਮੁੰਡੇ ਪਿੱਛੇ ਤੁਸੀਂ ਮੈਨੂੰ ਬੋਲਣ ਲੱਗ ਗਏ।
ਚਾਰ ਵਾਰੀ ਤਾਂ ਮੈਂ ਇਹਨੂੰ ਕਹਿਤਾ ਵੀ ਕੁੜੀ ਨੂੰ ਕਹਿ ਦੇ ਆਪਦੀ ਮਾਂ ਕੋਲੇ ਜਾਵੇ, ਪੰਜ ਵਾਰੀ ਮੈਂ ਇਹਨੂੰ ਕਹਿਤਾ। ਕੀ ਗੱਲ ਭਾਈ?
ਐਂ ਵਿਆਹ ਹੁੰਦੇ ਨੇ ਜਿਵੇਂ ਤੂੰ ਕਰਾਉਣ ਨੂੰ ਫਿਰਦੀ ਐ।
ਉਹ ਫਿਰ ਪ੍ਰੀਤ, ਮੈਂ ਤੈਨੂੰ ਪਹਿਲਾਂ ਕਿੰਨੀ ਵਾਰੀ ਸਮਝਾ ਚੁੱਕਿਆ ਵੀ ਨਹੀਂ ਚੰਗਾ ਲੱਗਦਾ ਹੈਗਾ ਯਾਰ।
ਤੁਸੀਂ ਚੁੱਪ ਕਰੋ ਇੱਕ ਮਿੰਟ, ਮੈਂ ਗੱਲ ਕਰ ਰਹੀ ਹਾਂ ਨਾ ਬਾਪੂ ਨਾਲ। ਡੈਡੀ ਉਹਦੇ ਕਿਉਂ ਨਹੀਂ ਬੋਲੇ ਹੈਗੇ ਜਦੋਂ ਮੰਮੀ ਗਏ ਸੀ? ਫਿਰ ਉਦੋਂ ਤਾਂ ਕਹਿੰਦੇ ਚੱਲ ਕੋਈ ਨਾ ਭਾਈ, ਤੇਰਾ ਘਰ ਆ, ਤੂੰ ਰਹਿ ਲੈ। ਹੁਣ ਤੁਸੀਂ ਮੈਨੂੰ ਘਰੋਂ ਕੱਢ।
ਮੈਨੂੰ ਐ ਨਹੀਂ ਨਾ ਪਤਾ ਸੀ ਸ਼ੇਰਾ ਵੀ ਤੂੰ ਇੱਥੇ ਧਰਨਾ ਲਾ ਕੇ ਬੈਠੇਂਗੀ। ਮੈਨੂੰ ਤਾਂ ਐ ਸੀ ਚੱਲ ਇੱਕ ਨਾ ਅੱਧੀ ਰਾਤ ਐ, ਤੇਰੀ ਮਾਂ ਦਾ ਜੀ ਲੱਗਿਆ, ਤੂੰ ਤਾਂ ਸਹੁਰੀਏ ਥਾਂ ਹੀ ਮੱਲ ਲਈ।
ਡੈਡੀ 4 ਦਿਨਾਂ ਨੂੰ ਇੱਥੇ ਹੀ ਵਿਆਹ ਕੇ ਆਉਂਗੀ, ਫਿਰ ਵੀ ਤਾਂ ਇੱਥੇ ਹੀ ਧਰਨਾ ਲਾਓ।
ਜਦੋਂ 4 ਦਿਨ ਆਉਣਗੇ ਭਾਈ ਦੇਖਾਂਗੇ।
ਓ ਯਾਰ ਬਾਪੂ ਕਾਹਦੇ ਵਾਸਤੇ ਯਾਰ, ਚੁੱਪ ਕਰ ਜਾ ਪ੍ਰੀਤ।
ਠੀਕ ਆ ਬਾਪੂ।
ਹੁਣ ਉਹ ਆਇਆ, ਉਹਦੇ ਸਾਹਮਣੇ ਕਿਉਂ ਜਲੂਸ ਕੱਢਦੇ ਹੋ ਆਪਣੇ ਪਰਿਵਾਰ ਦਾ? ਜਿਹੜਾ ਕੁਝ ਹੋਣਾ ਉਹ ਤਾਂ ਹੋ ਗਿਆ ਹੁਣ।
ਮੈਨੂੰ ਕਿਸੇ ਦੀ ਦਿੱਕਤ ਨਹੀਂ, ਕੋਈ ਮਰਜ਼ੀ ਆਈ ਜਾਵੇ। ਮੈਂ ਆਪਦੇ ਅਸੂਲਾਂ ਦਾ ਪੱਕਾ ਪੱਕਾ ਰਹੂੰ ਜਿੰਨਾ ਚਿਰ ਮੈਂ ਮਰਦਾ ਨਹੀਂ। ਸਾਲਿਆਂ ਨੇ ਸ਼ਰਮ ਲਾ ਰੱਖੀ ਐ, ਮੈਂ ਤੁਹਾਡੇ ਵਰਗਾ ਨਹੀਂ ਹੈਗਾ ਕੰਜਰ।
ਕੰਜਰ ਅਸੀਂ ਆ ਕਿ ਤੂੰ ਆ ਬਾਪੂ? ਕਿਸੇ ਦੇ ਆਏ ਤੋਂ ਐਂ ਜਲੂਸ ਕੱਢੀਦਾ ਹੁੰਦਾ? ਹੁਣ ਠੀਕ ਆ, ਆਪਣਾ ਗੁੱਸਾ ਗੱਲਾ ਵੇਲੇ ਨਾਲ ਹੈਗਾ, ਜੱਸੀ ਨਾਲ ਵੀ ਹੈਗਾ, ਫਿਰ ਹੁਣ ਉਹਨੂੰ ਕਾਹਤੋਂ ਬੋਲਦਾ? ਮਾਂ ਤੇਰੀ ਵੀ ਗਲਤੀ ਆ, ਮੈਂ ਪਹਿਲਾਂ ਉਹਨੂੰ ਵੀ ਕਹਿ ਇੰਨੀ ਵਾਰੀ ਕਹਿਤਾ ਨਾ, ਤੂੰ ਉਹਨੂੰ ਕਹਿਨੀ ਆ ਵੀ ਹਾਂ ਤੂੰ ਵਗ ਜਾ।
ਪੁੱਤ ਮੈਂ ਕਿਵੇਂ ਆਖਾਂ, ਹੁਣ ਮੈਂ ਘਰੋਂ ਕੱਢ ਦਿਆਂ? ਮੈਥੋਂ ਤਾਂ ਇਹ ਕਿਹਾ ਨਹੀਂ ਜਾਂਦਾ ਹੈਗਾ। ਜਦੋਂ ਉਹ ਕਹਿੰਦੀ ਮੈਂ ਤਾਂ ਉਰੀ ਰਹੂੰਗੀ ਮਾਂ, ਮੈਂ ਤਾਂ ਜਾਂਦੀ ਨਹੀਂ। ਭਾਈ ਰਹਿ ਲੈ।
ਮਾਂ ਤੂੰ ਐਂ ਤਾਂ ਕਹਿ ਸਕਦੀ ਆ ਵੀ ਤੂੰ ਉਰੇ ਸੋਹਣੀ ਨਹੀਂ ਲੱਗਦੀ ਭਾਈ ਬੈਠੀ, ਵੀ ਸਾਨੂੰ ਲਾਣੇ ਵਾਲੇ ਕੀ ਕਹਿਣਗੇ, ਸਾਨੂੰ ਆਂਢੀ ਗੁਆਂਢੀ ਕੀ ਕਹਿਣਗੇ, ਨਾ ਤਾਂ ਤੂੰ ਬੋਲਦੀ ਐ।
ਪੁੱਤ ਮੈਂ ਸੌਂ ਲੱਗੇ ਮੈਂ ਗੱਲੀ ਬਾਤੀ ਕਹੇ ਤਾਂ ਮੈਂ ਆਖਿਆ ਪੁੱਤ ਤੇਰਾ ਬਾਪੂ ਅਰਖ ਕਰੂਗਾ, ਐਸ ਲੋਟ ਜਦੋਂ ਤੈਨੂੰ ਵਿਆਹ ਕੇ ਲਿਆਵਾਂਗੇ ਫੇਰ ਤੂੰ ਆ ਜੀ। ਉਹ ਤਾਂ ਮੰਨੀ ਨਹੀਂ ਹੈਗੀ। ਹੁਣ ਦੱਸ ਧੱਕੇ ਦੇ ਕੇ ਮੈਂ ਕਿਵੇਂ ਕੱਢਾਂ?
ਆ ਹੁਣ ਇਹ ਆ ਆ ਆ ਆ ਆ ਜੱਸੀ ਦਾ ਪ੍ਰਾਹੁਣਾ ਕੀ ਕਹਿੰਦਾ ਹੋ ਹੈ? ਇਹ ਕਹਿੰਦਾ ਹੋ ਵੀ ਮੇਰਾ ਤਾਂ ਜਲੂਸ ਕੱਢਦੀ ਐ, ਇਹ ਸਾਲੇ ਆਪਦਾ ਵੀ ਕੱਢਦੇ ਆ। ਬਾਹਲੀ ਸਿਆਣੀਆਂ ਗੱਲਾਂ ਨੇ ਨਾ ਇਹ, ਚੰਗੀ ਮੱਤ ਆ ਇਹ।
ਨਾ ਮੇਰੀ ਗੱਲ ਸੁਣੋ, ਉਹ ਬਾੜ ਕੇ ਅੰਦਰ ਬਿਠਾ ਲੇ, ਮੈਂ ਮੇਰੇ ਯਾਰ ਤੋਂ ਰਾਫਲ ਲੈ ਕੇ ਆਉਣਾ। ਇਹ ਨਾ ਹੋਵੇ ਮੇਰੇ ਸਿਰ ਤੇ ਦੋ ਜਾਣਿਆਂ ਦੇ ਕਤਲ ਦਾ ਇਲਜ਼ਾਮ ਲੱਗ ਜੇ। ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਬਾਹਰ ਕਰ ਦੇ, ਮੇਰੇ ਆਉਣ ਤੋਂ ਪਹਿਲਾਂ ਪਹਿਲਾਂ। ਨਹੀਂ ਇੱਥੇ ਦੇਖੀ ਖੂਨ ਦੀਆਂ ਨਦੀਆਂ ਵਿਛਣਗੀਆਂ।
ਅਭੀ ਪੁੱਤ ਸੰਭਾਲ ਲੈ ਗੱਲ, ਜੇ ਸੰਭਾਲੀ ਜਾਂਦੀ ਹੈ ਕਿਸੇ ਲੋਟ ਉਹਨਾਂ ਨੂੰ ਸਮਝਾ ਦੇ, ਦੋਇਆਂ ਨੂੰ ਕਹਦੇ ਵਗ ਜਾ ਵਗ ਜਾ ਕੁੜੀਏ, ਲੈ ਕੇ ਇਹਨੂੰ ਭਲੀ ਮੱਤ ਨਾਲ। ਮੈਨੂੰ ਕੀ ਪਤਾ ਸੀ ਵੀ ਮਗਰ ਆ ਵੀ ਆਊਗਾ ਸੰਧਾਰਾ, ਮੈਂ ਤਾਂ ਕੱਲੀ ਕੁੜੀ ਨੂੰ ਹਾਂ ਕਰੀ ਸੀ।
ਉਹ ਮਾਂ ਕਿਉਂ ਟੈਨਸ਼ਨ ਲੈਨੀ ਆ? ਨਾਲੇ ਆ ਵੋਟਾਂ ਚੱਲੀ ਜਾਂਦੀਆਂ ਨੇ, ਕਿਸੇ ਦੀ ਰਫਲ ਘਰੇ ਨਹੀਂ ਹੈਗੀ, ਸਾਰੀਆਂ ਜਮ੍ਹਾਂ ਹੋਈਆਂ ਪਈਆਂ ਨੇ। ਆ ਬਾਪੂ ਦਾ ਗੁੱਸਾ 10 ਕੁ ਮਿੰਟ ਕਰਦਾ ਹੁੰਦਾ, ਦੂਆ ਚੋਂ ਟਿਕ ਜੂਗਾ। ਕੋਈ ਗੱਲ ਨਹੀਂ, ਦੂਆ ਚ ਮੈਂ ਆਪੀ ਸਮਝਾ ਦੂੰ, ਮੈਂ ਕਰ ਲੂੰਗਾ ਗੱਲ ਬਾਪੂ ਨਾਲ।
ਵੇ ਪੁੱਤ ਜੇ ਇਹਦੇ ਭੂਤ ਸਵਾਰ ਹੋ ਗਿਆ ਨਾ ਸਿਰ ਤੇ, ਇਹ ਰਫਲ ਕੀ ਐ ਨਹੀਂ ਪਤਾ ਗੰਡਾਸੇ ਨੂੰ ਰੇਤ ਲਾਈ ਬੈਠਾ ਹੋਵੇ।
ਫਿਰ ਮਾਂ ਦੇਖੀ ਜਾਊ, ਹੁਣ ਜਿਹੜਾ ਕੁਝ ਹੋਣਾ ਉਹ ਤਾਂ ਹੋ ਗਿਆ। ਇਹਦੀ ਵੀ ਗਲਤੀ ਹੈ, ਇਹ ਕਿਉਂ ਆਇਆ ਇੱਥੇ?
ਉਹੀ ਤਾਂ ਮੈਂ ਕਹਿਨੀ ਆ। ਆ ਕੁੜੀ ਵੀ ਮੈਂ ਐ ਸੱਦ ਲਈ, ਮੈਂ ਆਖਿਆ ਕੱਲੀ ਆ ਚੱਲ ਉੱਥੇ।
ਤੂੰ ਮਾਂ ਗਲਤੀ ਤਾਂ ਤੇਰੀ ਵੀ ਆ, ਤੂੰ ਇਹਨੂੰ ਇੱਥੇ ਬਿਠਾ ਲਿਆ ਤੇ ਤੂੰ ਮਾੜਾ ਜੱਸੀ ਨਾਲ ਗੱਲ ਕਰ ਲੈ ਵੀ ਭਾਈ ਦੇਖਦਾ ਜੇ ਟਾਈਮ ਲੱਗਦਾ ਤੂੰ ਲੰਘ ਜਾ ਇੱਥੋਂ, ਐਵੇਂ ਉਰੇ ਲੜਾਈ ਹੋਊਗੀ, ਐਵੇਂ ਕਿਸੇ ਦਾ।
ਪੁੱਤ ਤੂੰ ਕਹਿ, ਤੇਰੇ ਆਖੇ ਲੱਗ ਜੂਗੀ। ਮੈਥੋਂ ਫੇਰ ਵੀ ਨੀ ਐ ਰੁੱਖੀ ਹੋ ਕੇ ਕਿਹਾ ਜਾਂਦਾ ਵੀ ਤੂੰ ਮੇਰੇ ਘਰੋਂ ਵਗ ਜਾ। ਤੂੰ ਕਹਿ ਦੇ, ਚਾਹ ਪਾਣੀ ਪਿਆ ਕੇ ਕਹਿ ਦੇ ਕੁੜੀਏ ਲੈ ਜਾ ਇਹਨੂੰ, ਕਹਿ ਦੇ ਮੇਰਾ ਪੁੱਤ।
ਕਿੱਥੇ ਸਿਆਪਾ ਛਿੜਿਆ ਜਾਨ ਨੂੰ। ਜੇ ਜੈ ਵੱਡੀ ਉਦੋਂ ਦੱਸ ਦਿੰਦੀ, ਆ ਮੁੰਡੇ ਨੂੰ ਮਨਾ ਲੈਂਦੀ ਮੈਂ, ਖਬਰ ਆਨੰਦ ਕਰਕੇ ਹੀ ਤੋਰ ਦਿੰਦੇ। ਕਾਹਨੂੰ ਆ ਸਿਆਪੇ ਪੈਂਦੇ ਇੰਨੇ, ਜਲੂਸ ਕੱਢ ਰੱਖਿਆ ਸਾਰਿਆਂ ਨੇ।
ਆ ਗਿਆ, ਆ ਗਿਆ ਡੈਡੀ ਜੀ।
ਤੂੰ ਬਸ ਕਰ ਜਾ, ਜਲੂਸ ਹੀ ਕੱਢਣਾ ਆਇਆ ਸੀਗਾ ਮੇਰਾ।
ਅੱਛਾ, ਜਲੂਸ ਮੈਂ ਕੱਢਤਾ, ਸੰਗ ਤਾਂ ਤੈਨੂੰ ਆਉਣੀ ਚਾਹੀਦੀ ਐ। ਤੇਰੇ ਘਰੇ ਪਹਿਲੀ ਵਾਰੀ ਆਇਆ, ਉਲਟਿਆ ਗਾਲਾਂ ਦੇਣ ਲੱਗ ਗਏ, ਨਾ ਕੋਈ ਚਾਹ ਨਾ ਪਾਣੀ। ਨਾਲੇ ਤੂੰ ਉਹ ਇਹ ਤਾਂ ਚੱਲ ਠੀਕ ਐ, ਮੈਂ ਪਹਿਲੀ ਵਾਰੀ ਮਿਲਣੇ ਤੈਨੂੰ ਤਾਂ ਮੈਂ ਕਦੋਂ ਦਾ ਜਾਣਦਾ, ਤੇ ਤੂੰ ਮੈਨੂੰ ਕਦੋਂ ਦੀ ਜਾਣਦੀ ਐ? ਕਿੰਨੀ ਕੁ ਇੱਜ਼ਤ ਕਰਤੀ ਤੇ ਘਰੇ ਆਏ ਦੀ ਮੇਰੀ।
ਹੋ ਗਿਆ, ਬੋਲਾਂ ਮੈਂ ਕੁਛ ਨਾ?
ਬੋਲਾਂ ਕੁਛ।
ਫੋਨ ਤੇ ਜਦੋਂ ਮੈਂ ਤੈਨੂੰ ਮਨਾ ਕੀਤਾ ਸੀ ਵੀ ਤੂੰ ਘਰੇ ਨਾ ਆਈਂ, ਤੇਰੇ ਕੀ ਦਿਮਾਗ 'ਚ ਫਲਟ ਪਿਆ ਸੀਗਾ?
ਕਾਹਤੋਂ ਕਰਿਆ ਸੀ ਮਨਾ ਫਿਰ? ਮੇਰੀ ਮਰਜ਼ੀ ਬਈ, ਤੈਨੂੰ ਮੈਂ ਜਦੋਂ ਕਹਿਤਾ ਹੀ ਮੇਰਾ ਘਰੇ ਜੀ ਨਹੀਂ ਲੱਗਿਆ, ਤੂੰ ਉਹਦੀ ਐਂ ਦੀ ਮੈਨੂੰ ਆਉਣ ਦੀ ਨੌਬਤ ਨਹੀਂ ਪੈਂਦੀ। ਨਾਲੇ ਕਦੇ ਨਾ ਕਦੇ ਤਾਂ ਮੈਨੂੰ ਉਰੇ ਆਉਣੀ ਸੀ, ਜਿਹੜੀਆਂ ਗੱਲਾਂ ਅੱਜ ਬਾਪੂ ਨੇ ਕਹਿਤੀਆਂ ਕਦੇ ਤਾਂ ਕਹਿੰਦੇ ਹੀ, ਆਖਰ ਨੂੰ ਵਰਤਣਾ ਤਾਂ <clears throat> ਸਹੁਰਿਆਂ ਨਾਲੇ ਹੁੰਦਾ ਬੰਦੇ ਨੇ।
ਬਾਪੂ ਨੇ ਨਾ ਚੰਗੀ ਤਰ੍ਹਾਂ ਵੀ ਬੁਲਾ ਲੈਣਾ ਸੀ ਤੈਨੂੰ ਜੇ ਥੋੜਾ ਟਾਈਮ ਹੋਰ ਟਿਕ ਜਾਂਦਾ, ਪਰ ਸਬਰ ਨਹੀਂ ਨਾ ਹੈਗਾ ਤੁਹਾਡੇ 'ਚ, ਬਸ ਕਾਹਲੀ ਮੱਚੀ ਰਹਿੰਦੀ ਹੈਗੀ। ਮਸਾਂ ਮੈਂ ਇੰਨੇ ਦਿਨ ਸੈੱਟ ਕਰਨ ਲੱਗੀ ਸੀ ਸਾਰਾ ਕੁਝ, ਮੈਨੂੰ ਬਾਪੂ ਚੰਗੀ ਤਰ੍ਹਾਂ ਬੁਲਾਉਣ ਲੱਗਿਆ ਸੀ, ਪਰ ਤੂੰ ਨਹੀਂ ਚਾਹੁੰਦਾ ਕਿ ਸਾਰਾ ਕੁਝ ਸੈੱਟ ਹੋ ਜੇ, ਸਾਰਾ ਕੁਝ ਖੰਡਾਤਾ ਕੇ।
ਕੁਛ ਨਹੀਂ ਖੰਡਿਆ ਨਾ ਕੁਛ ਵਿਗੜਿਆ। ਜਦੋਂ ਮੈਂ ਵਰਤਣਾ ਚਾਹੁੰਦਾ ਉਹ ਬਰਤਨ ਆਪੇ ਲੱਗ ਜਾਣਗੇ, ਪਰ ਲੱਗਣਗੇ ਕਿਵੇਂ ਉਹ ਮੈਨੂੰ ਚੰਗੀ ਤਰ੍ਹਾਂ ਆਉਂਦਾ। ਜੇ ਅੱਜ ਮੇਰਾ ਜਲੂਸ ਨਿਕਲਿਆ, ਜਲੂਸ ਮੈਂ ਇਹਨਾਂ ਦਾ ਵੀ ਕੱਢਣ ਜਾਣਦਾ, ਪਰ ਮੈਂ ਨਹੀਂ ਕੱਢਣਾ ਚਾਹੁੰਦਾ।
ਤੂੰ ਨਾ ਮੇਰੇ ਤੋਂ ਪਕਾਈ ਨਾ ਮਾਰ, ਠੀਕ ਹੈ?
ਹਾਂ,
ਬਹੁਤ ਹੋ ਰਿਹਾ ਹੁਣ ਤੇਰਾ, ਮੇਰੇ ਘਰ ਨਾਲ ਜਲੂਸ ਕੱਢੇਗਾ, ਐਡਾ ਹੋ ਗਿਆ ਹੁਣ ਤੂੰ।
ਮੈਂ ਏਡੇ ਦੀ ਗੱਲ ਨਹੀਂ ਕਰਦਾ, ਮੈਂ ਆਪਦੀ ਇੱਜ਼ਤ ਕਹਿਣਾ ਵੀ ਜੇ ਮੈਂ ਜਲੂਸ ਕਢਵਾ ਸਕਦਾ ਤਾਂ ਮੈਂ ਜਲੂਸ ਕੱਢ ਕੇ ਇੱਜ਼ਤ ਵੀ ਕਰਵਾ ਸਕਦਾ।
ਦੇਖ, ਬਹੁਤ ਹੋ ਗਿਆ ਨਾ ਤਾਂ ਮੈਂ ਤੇਰੇ ਨਾਲ ਬਹਿਸ ਕਰਨਾ ਚਾਹੁੰਦੀ ਹਾਂ, ਮੈਨੂੰ ਪਤਾ ਹੀ ਹੈ ਤੇਰਾ ਦਿਮਾਗ ਕਿੰਨਾ ਕੁ ਹੈ। ਜੇ ਜਦੋਂ ਉੱਥੇ ਕੰਮ ਛੱਡ ਕੇ ਆ ਗਿਆ, ਜੇ ਜਾਂ ਇੱਥੇ ਆ ਗਿਆ।
ਨਾਲੇ ਮੇਰੀ ਗੱਲ ਸੁਣ, ਤੂੰ ਉਰੇ ਤਾਂ ਬੋਲਣ ਲੱਗ ਗਈ, ਜੇ ਇੱਧਰ ਤੈਨੂੰ ਮੈਂ ਵੱਟ ਕੇ ਚਪੇੜ ਮਾਰੀ ਆ। ਜਿਹੜੀ ਕੁੜੀ ਘਰੇ ਬਿਠਾ ਰੱਖੀ ਹੈ, ਇਹਦੇ ਬਾਰੇ ਅਭੀ ਦਾ ਰਿਸ਼ਤਾ ਹੋ ਗਿਆ, ਦੱਸਿਆ ਮੈਨੂੰ ਤੈਂ? ਕਿਉਂ ਲਕੋਈ ਮੈਥੋਂ ਗੱਲ, ਦੱਸ ਮੈਨੂੰ।
ਮੇਰਾ ਭਰਾ ਹੈ, ਨਹੀਂ ਦੱਸੀ ਤੁਹਾਨੂੰ ਕੀ?
ਇਹਦਾ ਕੀ ਮਤਲਬ ਹੈ? ਸਾਲਾ ਹੈ ਮੇਰਾ ਉਹ, ਮੈਨੂੰ ਪਤਾ ਹੋਣਾ ਚਾਹੀਦਾ ਮੇਰੇ ਸਹੁਰੇ ਚੱਲ ਕੀ ਰਿਹਾ।
ਹੌਲੀ ਬੋਲਾ, ਜਲੂਸ ਨਾ ਕੱਢ ਇੱਥੇ ਆ ਕੇ।
ਜਲੂਸ ਜਲਾਸ ਕੋਈ ਨਹੀਂ, ਪ੍ਰਾਹੁਣਾ ਆਇਆ, ਹੱਥ ਨੇ ਪੇਕ ਸ਼ੇਕ ਦਾ ਪ੍ਰਬੰਧ ਕਰੋ, ਕਿਤੇ ਨਹੀਂ ਜਾਂਦਾ ਮੈਂ। ਨਾਲੇ ਦੇਖਦੇ ਆ ਤੇਰੇ ਵੱਡੇ ਬੈਲੀ ਬਾਪ ਨੂੰ, ਰਾਫਲ ਲੈ ਕੇ ਆਉਂਦਾ ਕਿ ਤੋਪ ਲੈ ਕੇ ਆਉਂਦਾ।
ਬਾਪੂ ਨੇ ਨਾ ਤੈਨੂੰ ਇੱਥੇ ਜਿਉਂਦਾ ਨਹੀਂ ਜਾਣ ਦੇਣਾ, ਤੂੰ ਚੁੱਪ ਕਰਕੇ ਪਿੰਡ ਵਗ ਜਾ।
ਨਹੀਂ ਜਾਂਦਾ, ਇੱਥੇ ਹੀ ਆ ਮੈਂ, ਚਲਾ ਲੈਣ ਦੇ ਜਿਹੜੀ ਚਲਾਉਂਦਾ ਤੋਪ ਉਹ।
ਤੂੰ ਜਾਣਾ ਕਿ ਨਹੀਂ ਪਿੰਡ?
ਨਹੀਂ ਜਾਂਦਾ। ਆ ਗਿਆ ਬਾਪੂ ਜੀ।
ਮੇਰੀ ਗੱਲ ਸੁਣ, ਮੈਂ ਹੱਥ ਜੋੜਦੀ ਤੇਰੇ ਕਿ ਯਾਰ ਪਲੀਜ਼, ਮੇਰਾ ਮਸਾ ਮਸਾ ਕਰੇ।
ਹਾਂ, ਐ ਐ ਐ ਐ ਪੇਸ਼ ਆ ਨਾ ਫਿਰ, ਪਿਆਰ ਨਾਲ ਪੇਸ਼ ਆ ਬੁੱਗੇ। ਧੱਕਾ ਤੈਨੂੰ ਪਤਾ ਮੈਂ ਜਰਦੀ ਕਿਸੇ ਦਾ ਨਹੀਂ, ਭਾਵੇਂ ਮੇਰੇ ਮੂਹਰੇ ਮੋਦੀ ਆ ਜੇ।
ਦੇਖ, ਮਸਾ ਮਸਾ ਕਰੇ ਸਾਰਾ ਕੁਝ ਸੈੱਟ ਹੋਣ ਲੱਗਿਆ,
ਠੀਕ ਹੈ,
ਮੇਰੀ ਤੇ ਮੰਮੀ ਡੈਡੀ ਦੀ ਬਣਨ ਲੱਗੀ ਹੈ।
ਠੀਕ ਹੈ
ਥੋੜੇ ਟਾਈਮ 'ਚ ਸਾਰਾ ਕੁਝ ਸੈੱਟ ਹੋ ਜਾਊ, ਮੈਂ ਤੈਨੂੰ ਬੁਲਾ ਲੂੰਗੀ ਇੱਥੇ ਆਪੇ।
ਨਾ। ਦੇਖ ਗੱਲ ਸੁਣ,
ਨਾਲੇ ਉਹ ਤੇਰਾ ਵਧੀਆ ਮਾਣ ਸਨਮਾਨ ਕਰਨਗੇ, ਐ ਵਧੀਆ ਹੀ ਲੱਗਦਾ ਹੁਣ।
ਗੱਲ ਸੁਣ ਮੇਰੀ ਜੱਸੀ, ਨਾ ਮੈਂ ਜਾਵਾਂ ਅੱਜ ਨਾ ਮੈਂ ਜਾਵਾਂ ਕੱਲ। ਹੁਣ ਤਾਂ ਜੱਟ ਓਨਾ ਚਿਰ ਨਹੀਂ ਇੱਥੋਂ ਜਾਂਦਾ ਜਿੰਨਾ ਚਿਰ ਮੇਰਾ ਬਣਦਾ ਮਾਨ ਸਨਮਾਨ ਮੈਨੂੰ ਇੱਥੇ ਨਹੀਂ ਮਿਲਦਾ।
ਕੋਈ ਨਹੀਂ, ਮਾਨ ਸਨਮਾਨ ਵੀ ਹੋ ਜਾਊਗਾ, ਪਰ ਪਲੀਜ਼ ਕੇਰਾਂ ਤੂੰ ਇੱਥੋਂ ਵਗ ਜਾ, ਪਿੰਡ ਵਗ ਜਾ, ਜਾ ਮੰਨ ਲਿਆ ਕਰਦੇ।
ਮੈਂ ਤੈਨੂੰ ਗੱਲ ਸੁਣਾਤੀ ਨਾ ਸੌ ਦੀ ਵੀ ਮੈਂ ਕਿਤੇ ਨਹੀਂ ਜਾਂਦਾ, ਮੈਂ ਆਇਆ ਆਪਦੇ ਸਹੁਰੇ ਆਇਆ, ਨਾਲੇ ਸਹੁਰੇ ਬੜੀ ਧਾਕ ਹੁੰਦੀ ਹੈ ਜਮਾਈਆਂ ਦੀ, ਇੱਥੇ ਆ ਮੈਂ।
ਜਮਾਈ ਬਣ ਤਾਂ ਲੈ ਪਹਿਲਾਂ।
ਬਣਿਆ ਹੋਈ ਆ, ਜਿੱਦੇ ਤੇਰੇ ਨਾਲ ਵਿਆਹ ਕਰਾਇਆ ਸੀ ਤੇ ਮੇਰੇ ਘਰ ਤੈਨੂੰ ਲੈ ਕੇ ਗਿਆ ਸੀ, ਉਦੋਂ ਹੀ ਇਸ ਘਰ ਦਾ ਜਮਾਈ ਬਣ ਗਿਆ ਸੀ ਮੈਂ।
ਦੇਖ, ਤੈਨੂੰ ਚੰਗੀ ਤਰ੍ਹਾਂ ਪਤਾ ਵੀ ਆਪਣਾ ਵਿਆਹ ਨਹੀਂ ਹੋਇਆ ਉਵੇਂ, ਫਿਰ ਬਾਪੂ ਹੋਰਾਂ ਨੂੰ ਐਕਸੈਪਟ ਕਰਨ ਚ ਥੋੜਾ ਟਾਈਮ ਤਾਂ ਲੱਗੂ।
ਕਦੋਂ ਕਰਨਗੇ ਫਿਰ? ਤੇ ਤੂੰ ਇਹਨਾਂ ਨੂੰ ਕਦੋਂ ਕਹੇਂਗੀ ਵੀ ਕਿਵੇਂ ਇੱਜ਼ਤ ਕਰੀਂਦੀ ਹੈ ਕਿਸੇ ਦੀ?
ਥੋੜਾ ਟਾਈਮ ਤਾਂ ਲੱਗੂਗਾ ਹੀ।
ਆ ਜਾ।
ਤੂੰ ਮੰਨ, ਆਪਾਂ ਪਿੰਡ ਚੱਲਦੇ ਆਂਗੇ ਵਾਪਸ, ਮੈਂ ਵੀ ਚੱਲਦੀ ਹਾਂ ਨਾਲ।
ਤੂੰ ਫਿਕਰ ਨਾ ਕਰ, ਕੁਛ ਨਹੀਂ ਹੁੰਦਾ, ਇਹ ਸਭ ਗੱਲਾਂ ਮੈਂ ਜਾਣਦਾ, ਥੋੜਾ ਟਾਈਮ ਦੀਆਂ ਗੱਲ ਹੁੰਦੀਆਂ ਨੇ, ਉਦੋਂ ਬਾਅਦ ਸਭ ਸੈੱਟ ਹੋ ਜੂ। ਆ ਜਾ ਹੁਣ, ਕਰੋ ਫਿਰ ਜਸ਼ਨ ਦਾ ਪ੍ਰਬੰਧ।
ਆਪਾਂ ਮੰਨ ਲਈਦੀ ਹੁੰਦੀ ਆ, ਆਪਾਂ ਘਰੇ ਜਾਂਦੇ ਆ, ਗੱਲ ਤਾਂ ਸੁਣ।
ਬਾਪੂ, ਉਹਨਾਂ ਦਾ ਮੋਟਰਸਾਈਕਲ ਤਾਂ ਬਾਹਰ ਖੜਾ ਗਾ ਤੇ ਦਿਖਦੇ ਹੈ ਨਹੀਂ ਕਿਤੇ, ਕਿੱਥੇ ਗਏ ਨੇ?
ਉਹ ਪੁੱਤ, ਉਹ ਇੱਧਰ ਆਪਦੇ ਯਾਰ ਦੋਸਤ ਦੇ ਘਰੇ ਗਿਆ।
ਯਾਰ ਦੋਸਤ ਕਿਹੜਾ?
ਉਹ ਪੁੱਤ, ਉਹ ਜਿਹੜਾ ਨੌਕਰੀ ਤੇ ਨਹੀਂ ਸੀ ਲਵਾਇਆ ਉਹਨੇ।
ਅੱਛਾ, ਹਾਂ ਹਾਂ, ਬਿੱਲਾ ਬਾਈ।
ਹਾਂ ਹਾਂ, ਉਹ ਉੱਥੋਂ ਨੌਕਰੀ ਨੂਕਰੀ ਛੱਡਿਆ ਆ, ਕਹਿੰਦਾ ਕੋਈ ਉਹਨਾਂ ਨਾਲ 25,000 ਰੁਪਏ ਦੀ ਠੱਗੀ ਠੁੱਗੀ ਮਾਰ ਆਇਆ।
ਕੀ?
25,000 ਰੁਪਏ ਦੀ ਠੱਗੀ ਮਾਰ ਆਇਆ ਪੁੱਤ ਉਹ। ਹੁਣ ਉਹਨੂੰ ਘਰੇ ਦੇਖਣ ਗਿਆ, ਉਹ ਤਾਂ ਪਰਚਾ ਪੁਰਚਾ ਕਰਾਉਣ।
ਆ ਗਏ।
ਚੱਲ ਹੁਣ ਬਾਕੀ ਇਹ ਤੋਂ ਪੁੱਛ ਲਈ ਭਾਈ।
ਕੀ ਹੋ ਗਿਆ ਬਾਪੂ, ਕੀ ਕਹੀ ਜਾਂਦੇ ਨੇ? ਕਿੱਥੇ ਗਏ ਸੀ ਤੁਸੀਂ?
ਬਿੱਲੇ ਕੋਲੇ ਗਿਆ ਸੀ ਯਾਰ।
ਕੀ ਹੋ ਗਿਆ? ਐ ਕਾਹਤੋਂ ਗੁੱਸੇ ਹੋਏ ਬੈਠੇ ਹੋ?
ਹੋਰ ਕੀ ਕਰਾਂ, ਗੁੱਸੇ ਨਾ ਹੋਵਾਂ ਤਾਂ ਯਾਰ। ਨੌਕਰੀ ਛੱਡ ਕੇ ਆਇਆ ਗਿਆ ਉੱਥੇ, ਛੱਡ ਕੇ ਆਇਆ, ਉੱਥੇ ਘਪਲਾ ਕਰਿਆ 25,000 ਦਾ।
ਬਿੱਲਾ?
ਓਏ ਹੋਰ ਹੀ ਯਾਰ।
ਹਾਏ, ਫੇਰ ਹੁਣ?
ਇੰਨੀ ਵਧੀਆ ਬਣਦੀ ਸੀ ਉਹਨਾਂ ਨੇ ਸਾਰੀ ਖੇਹ ਕਰਤੀ।
ਆਹ ਤਾਂ ਬਹੁਤ ਮਾੜੀ ਗੱਲ ਹੋਈ। ਫਿਰ ਤੁਸੀਂ ਕਿਹਾ ਨੀ ਬਿੱਲੇ ਬਾਈ ਨੂੰ?
ਓਏ ਕਹਾਂ ਤਾਂ ਜੇ ਮਿਲੇ, ਹੁਣ ਮਿਲੇ ਦੇਖ ਕੇ ਆਇਆ ਮੈਂ ਘਰੇ, ਹੈ ਹੀ ਨਹੀਂ ਕੋਈ ਉੱਥੇ। ਗੇਟ ਖੁੱਲ੍ਹਾ ਪਿਆ, ਗੇਟ ਖੁੱਲ੍ਹਾ ਪਿਆ, ਪਤਾ ਨਹੀਂ ਕਿੱਧਰ ਗਿਆ।
ਕਿਉਂ, ਕਿੱਥੇ ਗਿਆ? ਲੈ, ਘਰ ਹੀ ਖੁੱਲਾ ਛੱਡ ਕੇ ਭੱਗ ਗਿਆ, ਹੱਦ ਹੋ ਗਈ ਲੈ।
ਉਹ ਪੁੱਤ ਕਿਸੇ ਆਂਢੀ ਗੁਆਂਢੀ ਨੂੰ ਪੁੱਛ ਲੈਂਦਾ, ਆਂਢ ਗੁਆਂਢ ਹੀ ਨਾ ਗਿਆ ਹੋਵੇ ਕਿਤੇ।
ਪੁੱਛਿਆ ਸੀ ਬਾਪੂ, ਕਹਿੰਦੇ ਆਇਆ ਤਾਂ ਸੀਗਾ ਸਵੇਰੇ, ਕਹਿੰਦੇ ਹੁਣ ਨਹੀਂ ਪਤਾ ਕਿੱਧਰ ਲੰਘ ਗਿਆ।
ਅੱਛਾ, ਇਹ ਤਾਂ ਬੜਾ
ਲੈ ਪੁੱਤ, ਐਂ ਕਿੱਧਰ ਭੱਗ ਗਿਆ ਬੰਦਾ, ਘਰੇ ਹੀ ਹੋਊਗਾ। ਹੈਂ,
ਹਾਂ।
ਨਾ ਫੋਨ ਚੱਕਦਾ।
ਪਸ਼ੂਆਂ ਪਸ਼ੂਆਂ ਵਾਲੇ ਪਾਸੇ ਦੇਖ ਆਉਂਦਾ।
ਦੇਖਿਆ ਸੀ ਬਾਪੂ, ਅੰਦਰ ਵੀ ਦੇਖਿਆ ਸੀਗਾ।
ਤੇ ਫਿਰ ਹੁਣ?
ਫੋਨ ਲਾਇਆ, ਫੋਨ ਚੱਕਿਆ, ਕਰਦਾ ਕਹਿੰਦਾ ਫੇਰ ਕਰਦਾ, ਫੇਰ ਕਰਦਾ, ਕੰਮ ਜਾਂਦਾ ਕੋਈ ਨਾ, ਐਂ ਕਹਿ ਕੇ ਕੱਟਤਾ। ਕੋਈ ਨਹੀਂ, ਮੈਂ ਕਿਹਾ ਘਰੇ ਤਾਂ ਆਏਂਗੇ ਹੀ, ਕਿੰਨਾ ਕੁ ਚਿਰ ਬਾਹਰ ਰਹੇਗਾ।
ਮੈਨੂੰ ਲੱਗਦਾ ਉਹ ਭੱਜਿਆ, ਤਾਂ ਹੀ ਭੱਜਿਆ ਵੀ ਹਾਂ ਉਹਨੂੰ ਪਤਾ ਲੱਗ ਗਿਆ ਸਰਮਨ ਨੂੰ ਆ ਕੇ ਮੈਨੂੰ ਬੋਲੂਗਾ। ਪਰ ਇਹ ਤਾਂ ਬਹੁਤ ਮਾੜੀ ਗੱਲ ਆ ਬਾਈ ਦੀ, ਇੰਨੇ ਯਕੀਨ ਨਾਲ ਕਿਸੇ ਕੰਮ ਤੇ ਲਵਾਇਆ, ਐ ਥੋੜੀ ਕਰਨਾ ਚਾਹੀਦਾ।
ਓਏ ਹੋ, ਉਹ ਤਾਂ ਮੈਨੂੰ ਉਹ ਕਰਦੇ ਸੀਗੇ, ਗਾਲਾਂ ਦਿੰਦੇ ਸੀਗੇ, ਕਹਿੰਦੇ ਕੋਈ ਨਾ, ਕਹਿੰਦੇ ਹੁਣ ਬੰਦਾ ਰਖਾਈ ਕੋਈ ਤੂੰ।
ਫਿਰ ਉਹ ਤਾਂ ਹੁਣ ਤੁਹਾਨੂੰ ਹੀ ਕਹਿਣਗੇ ਵਿੱਚ ਵਿਚੋਲੇ ਜੋ ਤੁਸੀਂ ਸੀਗੇ, ਉਹਨਾਂ ਦਾ ਕਿਹੜਾ ਉਹ ਤੇ ਜ਼ੋਰ ਚੱਲਦਾ ਹਨਾ ਵੀ ਬਾਪੂ।
ਯਾਰ ਮੈਨੂੰ ਕੀ ਪਤਾ ਸੀ ਐਂ ਕਰੂਗਾ ਉਹ। ਮੈਂ ਤਾਂ ਐਂ ਚੱਲ ਸੁਧਰ ਜੂਗਾ ਮਾੜਾ ਮੋਟਾ, ਕੰਮ ਧੰਦੇ ਲੱਗ ਗਿਆ, ਕੋਈ ਚਾਰ ਪੈਸੇ ਬਣਨ ਲੱਗ ਜਾਣਗੇ।
ਇਹ ਕਿੱਥੇ ਸੁਧਰਦੇ ਐ, ਨਾ ਨਾ ਨਾ।
ਉਹ ਪੁੱਤ, ਅੱਜ ਕੱਲ੍ਹ ਜ਼ਮਾਨਾ ਖਰਾਬ ਆ, ਪਹਿਲਾਂ ਵਾਲੀਆਂ ਗੱਲਾਂ ਰਹੀਆਂ ਨਹੀਂ ਭਾਈ। ਆਪਦਾ ਦੇਖ ਕੇ ਪਰਖ ਕੇ ਫੇਰ ਗੱਲ ਕਰਨੀ ਚਾਹੀਦੀ ਹੈ। ਹੁਣ ਨਾਲੇ ਪੁੱਤ ਕਿਹੜਾ ਕਿਸੇ ਦੇ ਮੱਥੇ 'ਤੇ ਲਿਖਿਆ ਵੀ ਭਾਈ ਇਹ ਇਹੋ ਜਿਹਾ ਬੰਦਾ ਹੈ। ਹੁਣ ਤੂੰ ਤਾਂ ਚੰਗੇ ਨੂੰ ਕਰਿਆ ਸੀ, ਪਰ ਹੋ ਤਾਂ ਤੇਰਾ ਮਾੜਾ ਗਿਆ ਨਾ, ਇਹ ਚੀਜ਼ ਆ।
ਪਤਾ ਹੀ ਸੀ ਬਾਪੂ ਉਹਦਾ ਇਹੋ ਜਿਹਾ ਗਾ। ਹੁਣ ਮੈਂ ਮੇਰੀ ਅੱਖ ਅਕਲ ਤੇ ਪੱਟੀ ਬੰਨੀ ਹੋਈ ਸੀ, ਮੈਂ ਹੀ ਲਵਾਤਾ ਉੱਥੇ। ਆਪਾਂ ਨੂੰ ਤਾਂ ਪਤਾ ਹੀ ਸੀ ਕਿਹੋ ਜਿਹਾ ਉਹ।
ਉਹ ਚੱਲ ਪੁੱਤ ਕੋਈ ਨਾ, ਜਿਵੇਂ ਕਹਿੰਦੇ ਹੁੰਦੇ ਆ।
ਉਹ ਵਿਚਾਰੀ ਉਹਦਾ ਨਹੀਂ ਪਤਾ ਹੋਊ ਕੀ ਬਣੂ ਬਾਪੂ। ਉਹ ਵਿਚਾਰੀ ਪਹਿਲਾਂ ਊਂ ਉਹਨਾਂ ਦੇ ਗਰੀਬੀ ਸੀਗੀ, ਇੱਕ ਤੁਹਾਨੂੰ ਪਤਾ ਉਧਰੋਂ ਭੱਜ ਕੇ ਆਈ ਹੋਈ ਆ ਉਹ ਵਿਚਾਰੀ ਹਨਾ, ਤੇ ਊਂ ਇਹ ਚੱਜ ਦਾ ਨਹੀਂ ਨਿਕਲਿਆ, ਕੀ ਮਾਂ ਪਿਓ ਨੂੰ ਅੱਗੇ ਨਾਮ ਨੇਕੀ ਦੇ ਦੂਗੀ ਵੀ ਹਾਂ ਤੁਹਾਡਾ ਜਵਾਈ ਇਹ ਜਿਹਾ, ਉਹ ਇਹਨੂੰ ਹੀ ਕੋਸਣਗੇ ਵੀ ਹਾਂ ਹਾਂ ਤੂੰ ਹੀ ਉਦੋਂ ਵਿਆਹ ਕਰਾਇਆ ਸੀ ਮੂਹਰੇ ਹੋ ਕੇ।
ਉਹ ਪੁੱਤ ਮਾੜੇ ਕੰਮਾਂ ਦੇ ਮਾੜੇ ਨਤੀਜੇ ਹੈਂ। ਜਿਵੇਂ ਕਹਿੰਦੇ ਹੁੰਦੇ ਆ, ਜੇ ਮਾਂ ਪਿਓ ਆਪਦੇ ਹੱਥੀਂ ਰਿਸ਼ਤਾ ਕਰਦਾ, ਘੱਟੋ ਘੱਟ ਕੋਈ ਚੱਜ ਦਾ ਕਰਦਾ। ਅੱਜ ਉਹ ਭਾਈ ਇਕੱਠੇ ਹੋ ਕੇ ਚਾਰ ਬੰਦੇ ਇਹਨੂੰ ਕਹਿੰਦੇ ਵੀ ਹੈਂ। ਹੁਣ ਭਾਈ ਇਹਨੂੰ ਕੁੜੀ ਨੇ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀ, ਹੁਣ ਉਹਨਾਂ ਨੇ ਕੀ ਕਹਿਣਾ? ਹੁਣ ਭਾਈ ਕੁੜੀ ਨੇ ਆਪ ਉਦੋਂ ਗਲਤ ਕਦਮ ਚੱਕ ਲਿਆ, ਹੁਣ ਆਪਦੀਆਂ ਭੁਗਤੀ ਜਾਂਦੀ ਆ ਵਿਚਾਰੀ ਹੈਂ।
ਪਹਿਲੇ ਦੇ ਪਹਿਲਾਂ ਸ਼ਰਾਬਾਂ ਸ਼ਰੂਬਾਂ ਪੀਂਦਾ ਸੀ ਬਾਪੂ, ਮੈਂ ਸੌ ਤੋਂ ਛੁਡਾ ਕੇ ਸ਼ਰਾਬ ਤੋਂ ਆਹ ਕੰਮ ਤੇ ਲਾਇਆ ਸੀ, ਉੱਥੇ ਆਹ ਕੰਮ ਕਰਿਆ, ਚੋਰੀਆਂ ਕਰਨ ਲੱਗ ਗਿਆ ਹੁਣ।
ਉਹ ਪੁੱਤ ਨਸ਼ੇ ਵਾਲਿਆਂ ਤਾਂ ਜਮੀ ਬੇੜਾ ਬੈਠਾ ਪਿਆ ਹੈਂ। ਇਕੱਲੇ ਇੱਥੇ ਨਹੀਂ ਪੁੱਤ, ਘਰ ਘਰ ਪਿੰਡ ਪਿੰਡ ਇਹੀ ਹਾਲ ਹੈ। ਹਰੇਕ ਪਿੰਡ ਦੇ ਵਿੱਚ 5-10 ਇਹੋ ਜਿਹੇ ਬੰਦੇ ਹੁੰਦੇ ਆ ਹੈਂ। ਕਈ ਤਾਂ ਪੁੱਤ ਇਹੋ ਜਿਹੇ ਹੁੰਦੇ ਆ, ਦਿਨ ਦਿਹਾੜੇ ਬਾਲੀਆਂ ਬੁੜੀਆਂ ਵੀ ਲਾਹ ਕੇ ਲੈ ਜਾਂਦੇ ਆ ਬੁੜੀਆਂ ਕੁੜੀਆਂ ਦੀਆਂ।
ਨਾ ਨਾ ਬਾਪੂ, ਚਲੋ ਇਹ ਜਿਹੇ ਤਾਂ ਨਹੀਂ ਹੈਗੇ ਸੀ, ਉਹ ਬਸ ਖਾ ਪੀ ਲੈਂਦਾ ਸੀ, ਪਰ ਆਹ ਹਰਕਤ ਬਾਰੇ ਤਾਂ ਨਹੀਂ ਮੈਂ ਕਦੇ ਸੋਚੀ ਸੀ ਵੀ ਇੰਨਾ ਗਿਰ ਜੂਗਾ।
ਇਹੀ ਕੰਮ ਕਰੂ ਮੰਤਰਾ ਦਾ ਹੁਣ ਇਹ ਵੀ। ਹੋਰ ਹੁਣ ਕੋਈ ਕੰਮ ਤੇ ਦੇਖ ਉਹਨੂੰ ਰੱਖਦਾ ਨਹੀਂ ਇੱਥੇ ਤਾਂ।
ਉਹ ਪੁੱਤ
ਮੈਂ ਲਵਾਉਂਦਾ ਸੀ, ਹੁਣ ਮੈਂ ਵੀ ਨਹੀਂ ਲਵਾਉਂਦਾ।
ਕਿਸੇ ਦੀ ਨਾ ਬਾਹਲੀ ਸਹਿਤੀ ਨਹੀਂ ਲਈਦੀ ਹੁੰਦੀ। ਜੇ ਆਪਾਂ ਕਿਸੇ ਦੀ
ਹਾਂ, ਵਿਚਲਾ ਬੰਦਾ ਫਸ ਜਾਂਦਾ।
ਬਸ ਆਹੀ ਗਲਤੀ ਹੋ ਗਈ ਬਾਪੂ।
ਸਹਿਤੀ ਲੈਂਦੇ ਹਾਂ, ਵਿੱਚ ਵਿਚਾਲੇ ਉਲਟਾ ਆਪ ਹੀ ਫਸਦੇ ਹਾਂ। ਆਹ ਹੁਣ ਭਾਈ ਤੇਰੀ ਕੜਕੀ ਜਾਨ ਆਈ ਪਈ ਆ ਸਗੋਂ ਦੀ ਭਾਈ।
ਹੋਰ ਹੁਣ ਮੈਨੂੰ ਭਰਨੇ ਪੈਣਗੇ ਪੈਸੇ ਉਹ।
ਅੱਛਾ ਚੱਲ ਫਿਰ ਹੁਣ ਕੀ ਕਰ ਸਕਦੇ ਆ, ਜੇ ਬਣੀ ਬਣਾਈ ਰਹਿ ਜੇ ਚਾਰ ਪੈਸੇ ਭਰ ਕੇ ਫਿਰ ਵੀ ਆ।
ਓਏ ਕੋਈ ਨਾ ਪੁੱਤ, ਤੜਕੇ ਵੀ ਮੈਂ ਤੈਨੂੰ ਕਿਹਾ ਸੀ ਪੁੱਤ, ਜਿਹੜੇ ਪੈਸੇ ਠੇਕੇ ਵਾਲੇ ਮੈਂ ਤੈਨੂੰ ਫੜਾਏ ਸੀ ਉਹਦੇ ਚੋਂ ਦੇ ਦੀ। ਹੁਣ ਇਹਦੇ ਕਿਹੜਾ ਵਿਚਾਰੇ ਦੇ ਘਰੇ ਕੋਈ ਦਰਖਤਾਂ ਨੂੰ ਲੱਗਦੇ ਨੇ ਹੈਂ।
ਕੋਈ ਨਾ।
ਉਹ ਤਾਂ ਚੱਲ ਕੋਈ ਨਹੀਂ ਬਾਪੂ, ਤੁਸੀਂ ਫਿਕਰ ਨਾ ਕਰੋ, ਮੈਂ ਹੀਰ ਨਾਲ ਕਰਦੀ ਆ ਗੱਲ, ਉਹਨੂੰ ਕਹਿੰਨੀ ਆ ਵੀ ਬਾਈ ਇਹ ਕੁਛ ਕਰਕੇ ਆਇਆਗਾ।
ਉਹ ਹੋਰ ਕੀ ਕਹੂਗੀ ਉਹਨੂੰ?
ਪੁੱਛੂਗੀ ਤਾਂ ਸਹੀ, ਕੀ ਪਤਾ ਉਹਦੇ ਕੋਲ ਹੀ ਗਿਆ ਹੋਵੇ।
ਚੱਲ ਦੇਖ ਲਈ ਕਰਕੇ ਗੱਲ ਕੀ ਕਹਿੰਦੀ ਆ।
ਹਾਂ ਚੱਲ ਤੁਸੀਂ ਨਾ ਹੁਣ ਐਵੇਂ ਫਿਕਰ ਨਾ ਕਰੋ, ਕਿਸੇ ਦੀਆਂ ਕਰਨੀਆਂ ਭਰਨੀਆਂ ਉਹੀ ਗੱਲ ਆਪਾਂ ਨੂੰ ਡੁਬਾ ਦਿੰਦੀਆਂ ਨੇ। ਕੋਈ ਨਾ ਮੈਂ ਚਾਹ ਬਣਾ ਕੇ ਲਿਆਉਣੀ ਆ, ਐਵੇਂ ਟੈਨਸ਼ਨ ਨਾ ਲੈ, ਕਿੱਡੀ ਕੁ ਗੱਲ ਹੈ ਪੈਸਿਆਂ ਦੀ, ਆਪਾਂ ਭਰ ਦਾਂਗੇ ਕੋਈ।
ਉਹ ਨਾਲੇ ਪੁੱਤ ਆਇਆ, ਇੱਕ ਵਾਰੀ ਅਗਲੇ ਦੇ ਕੰਨੀ ਗੱਲ ਕੱਢੀ ਚੰਗੀ ਰਹਿੰਦੀ ਹੈ।
ਹੂੰ।
ਕੱਲ੍ਹ ਨੂੰ ਭਾਈ ਉਹ ਵੀ ਬੇਗਾਨੀ ਧੀ ਇਹ ਨਾ ਕਹੇ ਵੀ ਤੁਸੀਂ ਮੈਨੂੰ ਕਿਹੜਾ ਦੱਸਿਆ ਹੈਂ।
ਹੂੰ, ਨਹੀਂ ਸਹੀ ਗੱਲ ਆ ਬਾਪੂ।
ਇੱਕ ਵਾਰੀ ਪੁੱਤ ਆਪਣਾ ਦੱਸਣਾ ਫਰਜ਼ ਬਣਦਾ।
ਹੂੰ, ਮੈਂ ਉਹਨੂੰ ਫੋਨ ਕਰ ਦਿੰਨੀ ਆ, ਨਾਲੇ ਚਾਹ ਧਰ ਦਿੰਨੀ ਆ, ਠੀਕ ਹੈ।
ਧਰ ਦੇ ਪੁੱਤ, ਨਾਲੇ ਕੀ ਪਤਾ ਪੁੱਤ ਹਜੇ ਪੈਸੇ ਉਹਦੇ ਕੋਲ ਹੀ ਹੋਣ, ਕਿਤੇ ਖਰਚੇ ਨਾ ਹੋਣ।
ਨਾ ਨਾ, ਖਰਚ ਹੋਣਗੇ ਬਾਪੂ, ਉਹਨੇ ਤਾਂ ਹੈ ਹੀ ਨਹੀਂ ਇਹੋ ਜਿਹਾ ਉਹ, ਐਨੂੰ ਤਾਂ ਦਾਰੂ ਪੀ ਗਿਆ ਹੋਵੇ, ਸੱਟੇ ਲਾਤੇ ਹੁਣ ਇਹੋ ਜਿਹਾ ਬੰਦਾ ਉਹ।
ਮੇਰਾ ਕਸੂਰ ਵੀ ਕੀ ਸੀ, ਮੈਨੂੰ ਤਾਂ ਇਹੀ ਨਹੀਂ ਪਤਾ ਲੱਗਦਾ। ਮੈਂ ਕੁਛ ਤੈਨੂੰ ਕੁਛ ਕਿਹਾ ਨਹੀਂ, ਕਰਿਆ ਨਹੀਂ। ਕੋਈ ਗੱਲ ਨਹੀਂ, ਅੱਜ ਤਾਂ ਜਿਹੜਾ ਇਹਨਾਂ ਨੇ ਬੋਲਣਾ ਸੀ ਬੋਲਤਾ। ਹੋਣ ਦੇ ਅਵੀ ਨੂੰ, ਉਹਨੂੰ ਆ ਕੇ ਨਾ ਮੈਂ ਹੀ ਪੁੱਛੂ ਸਾਰਾ ਕੁਝ ਵੀ ਮੇਰੀ ਗਲਤੀ ਵੀ ਕੀ ਸੀਗੀ।
ਤਾਂ ਦਿਮਾਗ ਖਰਾਬ ਹੋਇਆ ਪਿਆ।
ਠੀਕ ਹੈ ਤੂੰ?
ਤੂੰ ਚੁੱਪ ਕਰ ਜਾ, ਠੀਕ ਹੈ? ਤੈਨੂੰ ਨਹੀਂ ਪਤਾ ਸੀ ਉੱਥੇ ਬਾਪੂ ਮੈਨੂੰ ਇੰਨਾ ਕੁਝ ਬੋਲਦਾਗਾ? ਚੁੱਪ ਕਰਕੇ ਉੱਥੇ ਟੌਰ ਨਾਲ ਖੜੇ ਸੁਣੀ ਗਿਆ।
ਜੇ ਬਾਪੂ ਇੰਨਾ ਕੁਝ ਬੋਲਿਆ ਨਾ, ਇਹਦੇ ਪਿੱਛੇ ਜ਼ਿੰਮੇਵਾਰ ਵੀ ਤੂੰ ਆਪ ਆ।
ਮੇਰੀ ਕੀ ਗਲਤੀ ਹੈ? ਕੀ ਫਿਰ ਇੱਥੇ ਬੈਠੇ ਗਲਤੀ ਹੋ ਗਈ?
ਤੇਰੀ ਗਲਤੀ ਇਹ ਹੈ ਵੀ ਤੂੰ ਇੱਥੇ ਬੈਠੀ ਹੈ।
4 ਦਿਨਾਂ ਤੱਕ ਵਿਆਹ ਕੇ ਆ ਜੋ ਨਹੀਂ ਗਲਤੀ ਹੈਗੀ ਫਿਰ ਮੇਰੀ?
ਉਹ ਗਲਤੀ ਨਹੀਂ ਹੈਗੀ।
ਫਿਰ ਉਹ ਕੀ ਹੈ?
ਜਿਹੜੇ ਨਾਲ ਵਿਆਹ ਕੇ ਆਵਾਂਗੇ, ਇਦੂ ਬਾਅਦ ਤੂੰ ਮੇਰੇ ਘਰ ਵਾਲੀ ਹੈ।
ਫਿਰ ਜਦੋਂ ਅੰਗੇਜਮੈਂਟ ਸਭ ਕੁਝ ਹੋ ਗਿਆ ਵੀ।
ਉਹ ਯਾਰ ਦੁਨੀਆ ਤੇ ਇਹ ਪਹਿਲੀ ਰੀਤ ਆ ਜਿਹੜੀ ਤੂੰ ਚਲਾ ਰਹੀ ਆ।
ਬਸ ਚੁੱਪ ਕਰ ਜਾ, ਠੀਕ ਹੈ?
ਐ ਕਿਵੇਂ ਚੁੱਪ ਕਰ ਜਾ?
ਤੇਰਾ ਬਾਪੂ ਮੈਨੂੰ ਬੋਲਿਆ ਕਿਵੇਂ ਪਹਿਲਾਂ ਐਂ ਦੱਸੀ? ਅੱਜ ਤੱਕ ਮੇਰੀ ਮਾਂ ਨੇ ਨਹੀਂ ਕਦੇ ਬੋਲਿਆ ਮੇਰੇ।
ਦੇਖ ਯਾਰ, ਕਿਉਂ ਜਲੂਸ ਕੱਢਦੀ ਆ?
ਚੁੱਪ ਕਰ ਜਾ। ਮੇਰੇ ਦੇ ਨਾਲ, ਠੀਕ ਹੈ? ਦਿਮਾਗ ਖਰਾਬ ਕੀਤਾ ਮੈਂ ਤੁਹਾਨੇ ਮੇਰਾ। ਮੈਂ ਤਾਂ ਇਹ ਨਹੀਂ ਪਤਾ, ਮੇਰੀ ਤਾਂ ਕੋਈ ਗਲਤੀ ਨਹੀਂ। ਮੇਰਾ ਕਸੂਰ ਕੀ ਸੀ ਉੱਥੇ?
ਫਿਰ ਮੇਰਾ ਕੀ ਕਸੂਰ ਆ? ਤੂੰ ਮੇਰੇ ਤੇ ਨਹੀਂ, ਮੇਰੇ ਤੇ ਐ
ਮੈਂ ਕਿੰਨਾ ਪੁੱਛਿਆ ਸੀ? ਸਿਰਫ ਇੰਨਾ ਹੀ ਪੁੱਛਿਆ ਸੀ ਵੀ ਬਾਪੂ ਕੀ ਗੱਲ ਹੋ ਗਈ, ਇੰਨਾ ਗੁੱਸਾ ਨਾ ਕਰੋ। ਮੇਰੇ ਉੱਤੇ ਆ ਕੇ ਕੀ ਭੜਕਣ ਦੀ ਲੋੜ ਸੀ? ਮੈਂ ਕੁਝ ਬੋਲਿਆ ਨਾ ਕਰਿਆ ਨਾ, ਉਹੀ ਧੱਕੇ ਨਾਲ ਖਾਮਖਾਈ।
ਮੇਰਾ ਕਸੂਰ ਹੈਗਾ ਕੋਈ? ਪਹਿਲਾਂ ਤੂੰ ਮੈਨੂੰ ਐ ਦੱਸ ਵੀ ਮੇਰਾ ਕਸੂਰ ਆ ਕੋਈ?
ਅਭੀ ਚੁੱਪ ਕਰ ਜਾ। ਕਸੂਰ ਤੇਰਾ ਇਹ ਆ ਵੀ ਜਦੋਂ ਬਾਪੂ ਮੈਨੂੰ ਬੋਲਦਾ ਸੀ, ਤੂੰ ਚੁੱਪ ਕਿਉਂ ਨਹੀਂ ਕਰਾਇਆ? ਕਿਉਂ ਨਹੀਂ ਉਸ ਟਾਈਮ ਮੇਰਾ ਸਟੈਂਡ ਲਿਆਗਾ?
ਨਹੀਂ, ਮੈਂ ਕਰਵਾਇਆ ਨਹੀਂ ਹੈਗਾ ਯਾਰ।
ਕੀ ਕਿਹਾ ਤੈਨੇ? ਕੀ ਬੋਲਿਆ?
ਮੈਂ ਤੈਨੂੰ ਜੇ ਮੈਂ ਮੇਰੀ ਗੱਲ ਸੁਣ ਲੈ, ਜਿਹੜੀਆਂ ਗੱਲਾਂ ਮੈਂ ਤੈਨੂੰ ਪਹਿਲਾਂ ਕਹੀਆਂ ਸੀ ਨਾ, ਉਹੀ ਗੱਲਾਂ ਮੂਹਰੇ ਆ ਗਈਆਂ। ਮੈਂ ਤੈਨੂੰ ਕਾਦਾ ਕਹੀ ਨਾ ਵੀ ਯਾਰ ਤੂੰ ਹੁਣ ਵਗ ਜਾ, ਘਰੇ ਵਗ ਜਾ, ਤੂੰ ਪਿੰਡ ਵਗ ਜਾ, ਜਦੋਂ ਵਿਆਹ ਹੋ ਗਿਆ ਯਾਰ ਵਿਆਹ ਜੀ।
ਕਿਹੜੇ? ਪਹਿਲਾਂ ਮੈਨੂੰ ਐ ਦੱਸ, ਜਦੋਂ ਮੈਂ ਇੱਥੇ ਰਹੀ ਆ, ਮੇਰੀ ਮਾਂ ਮੈਨੂੰ ਛੱਡ ਕੇ ਗਈ ਆ, ਉਦੋਂ ਤੇਰਾ ਪਿਓ ਕਿਉਂ ਨਹੀਂ ਬੋਲਿਆ ਹੈਗਾ? ਉਦੋਂ ਕਿਉਂ ਨਹੀਂ ਕਿਸੇ ਨੂੰ ਕੁਝ ਕਿਹਾ ਹੈਗਾ?
ਯਾਰ ਕਈ ਓ ਯਾਰ ਹੁਣ ਮੁੱਦਾ ਮੂੰਹ ਤੇ ਕਿਵੇਂ ਬੋਲੂਗਾ ਯਾਰ?
ਕੀ ਕਹੀ? ਮੈਨੂੰ ਸਫਾਈਆਂ ਦੀ ਲੋੜ ਨਹੀਂ, ਮੈਨੂੰ ਸਫਾਈਆਂ ਦੀ ਲੋੜ ਨਹੀਂ ਅਭੀ।
ਮੂੰਹ ਤੇ ਕਿਵੇਂ ਬੋਲੂ ਯਾਰ?
ਮੈਂ ਤੈਨੂੰ ਪਹਿਲਾਂ ਵੀ ਦੱਸਿਆ ਸੀ, ਮੈਂ ਕਿਸੇ ਦੀ ਇੱਥੇ ਆਕੜ ਝੱਲਣ ਨਹੀਂ ਲੱਗੀ, ਠੀਕ ਹੈ? ਅੱਜ ਜਿਹੜਾ ਕੁਝ ਤੇਰੇ ਬਾਪੂ ਨੇ ਬੋਲਤਾ ਠੀਕ ਹੈ, ਕੱਲ ਨੂੰ ਜਦੋਂ ਮੈਂ ਵਿਆਹ ਕੇ ਆ ਗਈ ਨਾ, ਇਹ ਸਾਰੇ ਟੱਬਰ ਨੂੰ ਜਿਹੜਾ ਉਂਗਲਾਂ ਤੇ ਮੈਂ ਨਾ ਨਚਾਇਆ ਨਾ, ਮੇਰਾ ਨਾਮ ਵੀ ਪ੍ਰੀਤ ਨਹੀਂ ਹੈਗਾ। ਹਿਸਾਬ ਲਾ ਲਿਓ ਆਪਣਾ ਤੁਸੀਂ। ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ ਜਦੋਂ ਦੇ ਮੈਂ ਗੱਲਾਂ ਸੁਣ ਰਹੀ ਹੈਗੀ।
ਤੂੰ ਯਾਰ ਸਾਨੂੰ ਐਡੀ ਸਜ਼ਾ ਦੇ ਕਾਦੀ ਰਹੀ ਹੈ, ਮੈਨੂੰ ਇਹ ਤਾਂ ਦੱਸ ਦੇ।
ਮੈਨੂੰ ਸਜ਼ਾ ਕਾਹਦੀ ਦਿੱਤੀ ਹੈ ਤੇਰੇ ਪਿਓ ਨੇ?
ਕੀ ਸਜ਼ਾ ਦਿੱਤੀ ਹੈ ਤੈਨੂੰ?
ਜਿਹੜਾ ਮੈਨੂੰ ਇੰਨਾ ਕੁਝ ਸਾਰਿਆਂ ਦੇ ਸਾਹਮਣੇ ਬੋਲ ਗਿਆ।
ਅੱਛਾ ਫਿਰ ਯਾਰ, ਅੱਛਾ ਠੀਕ ਹੈ, ਮਾਂ-ਬਾਪ ਨੇ ਫਿਰ ਤੂੰ ਇੱਕ ਪਾਸੇ ਐ ਸੋਚ ਲੈ ਵੀ ਹਾਂ ਯਾਰ ਜੇ ਉਹਨੇ ਕਹਿਤਾ ਫਿਰ ਕੀ ਹੋ ਗਿਆ।
ਅਭੀ ਮੈਂ ਲਾਡਲੀ ਆ, ਠੀਕ ਹੈ, ਮੇਰੇ ਟੱਬਰ ਦੇ ਵਿੱਚ। ਮੈਨੂੰ ਅੱਜ ਤੱਕ ਮਾਂ ਨੇ ਨਹੀਂ ਕੁਝ ਬੋਲਿਆ ਹੈਗਾ, ਇੱਥੋਂ ਭਾਂਡਾ ਚੱਕ ਲਈ ਉੱਥੇ ਨਹੀਂ ਕਿਹਾ ਹੈਗਾ, ਮੇਰੇ ਪਿਓ ਨੇ ਨਹੀਂ ਅੱਜ ਤੱਕ ਕਿਹਾ।
ਫਿਰ ਇਹ ਗੱਲਾਂ, ਮੇਰੀ ਗੱਲ ਸੁਣ ਲੈ ਹੁਣ, ਮੇਰੀ ਇੱਕ ਗੱਲ ਸੁਣ ਲੈ ਪ੍ਰੀਤ, ਫਿਰ ਤੇਰੇ ਵੀ ਇਹ ਗੱਲਾਂ ਯਾਦ ਹੋਣਗੀਆਂ। ਮੈਂ ਜਦੋਂ ਤੈਨੂੰ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਸਾਡੇ ਪਿੰਡ ਵਾਲਿਆਂ ਦਾ ਸੁਭਾਅ ਹੋਰ ਹੁੰਦਾ, ਸ਼ਹਿਰ ਵਾਲਿਆਂ ਦਾ ਸੁਭਾਅ ਹੋਰ ਹੁੰਦਾ, ਤੇ ਤੂੰ ਅੱਛਾ ਹਾਂ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਹੁਣ ਹੋ ਗਿਆ ਨਾ ਜਿਹੜਾ ਕੁਛ ਹੋਣਾ ਸੀ।
ਕੋਈ ਨਾ, ਫਿਰ ਪਿੰਡ ਵਾਲਿਆਂ ਨੂੰ ਮੈਂ ਦੇਖ ਲੂੰਗੀ ਨਾ, ਹੁਣ ਆਪੇ ਸਾਂਭ ਲੂੰ ਮੈਂ ਤੇਰੇ ਟੱਬਰ ਨੂੰ ਵੀ ਤੇ ਤੇਰੇ ਪਿੰਡ ਨੂੰ ਵੀ। ਲੱਗ ਜੂ ਸੇਕ ਉਦੋਂ ਤੁਹਾਨੂੰ। ਜਿਹੜਾ ਕੁਛ ਹੁਣ ਤੁਹਾਨੇ ਬੋਲਣਾ ਨਾ ਬੋਲ ਪੋ, ਕਿਉਂਕਿ ਇੱਥੇ ਹਜੇ ਮੈਂ ਵਿਆਹ ਕੇ ਨਹੀਂ ਆਈ। ਜਿੱਦੇ ਮੈਂ ਵਿਆਹ ਕੇ ਆ ਗਈ ਨਾ ਅਭੀ, ਸਾਰਾ ਟੱਬਰ ਮੇਰੇ ਅੱਗੇ ਪਿੱਛੇ ਨਾ ਭੱਜਿਆ ਨਾ, ਤਾਂ ਤੂੰ ਆਪਣਾ ਵੀ ਦੇਖ ਲਈ ਤੇ ਮੈਂ ਵੀ ਦੇਖ ਲੂੰ ਨਾਲੇ।
ਇਹ ਫਿਰ ਕੋਈ ਬਹਾਦਰੀ ਵਾਲੀ ਗੱਲ ਥੋੜੀ ਹੈ ਨਾ। ਤੂੰ ਕੀ ਯਾਰ, ਤੂੰ ਕੀ ਕੋਈ ਕਿਸੇ ਨਾਲ ਤੇਰੀ ਰੇਸ ਲੱਗੀ ਹੈ ਵੀ ਤੂੰ ਆਪਦੇ ਆਪ ਨੂੰ ਐ ਦਿਖਾਉਣਾ ਚਾਹੁੰਦੇ ਵੀ ਹਾਂ ਮੈਂ ਜਿੱਤ ਗਈ?
ਤੇਰੇ ਪਿਓ ਨੇ ਤਾਂ ਰੇਸ ਲਾ ਲਈ ਨਾ ਮੇਰੇ ਨਾਲ, ਜਦੋਂ ਮੈਂ ਉਹਨਾਂ ਨੂੰ ਕੁਝ ਬੋਲਿਆ ਨਹੀਂ, ਜੀ ਤੋਂ ਬਿਨਾਂ ਉਹਨਾਂ ਨੂੰ ਮੈਂ ਨਹੀਂ ਬੋਲਦੀ ਹੈਗੀ, ਤੇ ਉਹ ਮੈਨੂੰ ਕਿਹੜੇ ਹਿਸਾਬ ਨਾਲ ਕਹਿੰਦੇ ਨੇ ਸਾਈਡ ਤੇਰਾ, ਸਾਡੇ ਟੱਬਰ ਚ ਆਉਣ ਦੀ ਲੋੜ ਨਹੀਂ, ਵਿਆਹ ਕੇ ਨਹੀਂ ਆਈ ਹਜੇ ਤੂੰ। ਕੀ ਗੱਲਾਂ ਨੇ ਇਹ?
ਤੂੰ ਮੈਨੂੰ ਐ ਦੱਸ, ਤੂੰ ਮੈਨੂੰ ਪਿਆਰ ਕਰਦੀ ਹੈ?
ਪਿਆਰ ਕਰਦੇ ਨਾ ਤਾਈਓ ਤੇਰੇ ਨਾਲ ਵਿਆਹ ਨੂੰ ਆਉਣੀ ਹੈਗੀ, ਨਹੀਂ ਮੈਨੂੰ ਲੋੜ ਨਹੀਂ ਸੀ।
ਫਿਰ ਤੂੰ ਯਾਰ ਚੁੱਪ ਕਰ ਜਾ ਹੁਣ, ਚੁੱਪ ਕਰ ਜਾ ਹੁਣ। ਮੇਰੀ ਗੱਲ ਸੁਣ, ਤੂੰ ਹਜੇ ਵੀ ਆਖੇ ਲੱਗ ਜਾ, ਕੋਈ ਗੱਲ ਨਹੀਂ, ਤੂੰ ਪਿੰਡ ਚੱਲ।
ਬਖਸ਼ ਦੇ ਵੀ ਮੈਨੂੰ ਪਲੀਜ਼, ਰਿਕੁਐਸਟ, ਮੈਨੂੰ ਨਾ ਹੋਗਾ, ਠੀਕ ਹੈ?
ਓ ਯਾਰ ਉਹ ਯਾਰ ਫਿਰ ਇਹੀ ਕੁਝ ਹੋਊਗਾ ਬਾਈ ਇੱਥੇ ਤਾਂ ਹੀ ਚੱਲੂਗਾ ਫਿਰ, ਪਿੰਡ ਵਾਲੇ ਤਾਂ ਹੀ ਹੁੰਦੇ ਨੇ।
ਕੋਈ ਨਾ, ਕੋਈ ਨਾ ਫਿਰ।
ਹਾਂ।
ਜੇ ਪਿੰਡ ਵਾਲੇ ਐਵੇਂ ਨੇ ਨਾ, ਮੈਂ ਵੀ ਦੱਸ ਦੂੰ ਸ਼ਹਿਰ ਵਾਲੇ ਕਿਵੇਂ ਹੁੰਦੇ ਨੇ, ਫਿਰ ਤੁਹਾਨੂੰ ਵੀ ਲੱਗ ਜੂ ਸੇਕ ਸ਼ਹਿਰ ਵਾਲਿਆਂ ਦਾ।
ਕੋਈ ਚੰਗੀ ਗੱਲ ਹੈ ਫਿਰ ਤੇਰੇ ਵਾਸਤੇ?
ਚੰਨਾ ਕੋਈ ਨਾ, ਚੰਗੀ ਗੱਲ ਤਾਂ ਤੁਹਾਡੇ ਪਿਓ ਵਾਸਤੇ।
ਕਿਉਂ ਯਾਰ? ਉਹ ਪਹਿਲਾਂ ਯਾਰ ਉਹਨੇ ਜਲੂਸ ਕੱਢਿਆ ਪਿਆ।
ਪਹਿਲਾਂ ਇਹ ਦੱਸ ਦਿਓ ਹੈ ਕੌਣ ਆ, ਕੀ ਲੱਗਦਾ ਉਹ?
ਉਹ ਜੱਸੀ, ਉਹ ਉਹੀ ਆ ਜਿਹੜਾ ਜੱਸੀ ਨੂੰ ਭਜਾ ਕੇ ਲੈ ਗਿਆ ਸੀ।
ਹਾਂ ਵਾਹ, ਜੱਸੀ ਨੂੰ ਭਜਾ ਕੇ ਲੈ ਗਿਆ ਸੀ, ਤਾੜੀਆਂ।
ਹਾਂ
ਫਿਰ ਤਾਂ ਮੈਂ ਪਿਓ ਨੂੰ ਉਸੇ ਟਾਈਮ ਹੀ ਪੁੱਛ ਲੈਂਦੀ ਵੀ ਇਹ ਤਾਂ ਤੁਹਾਡਾ ਭਜਾਇਆ ਹੋਇਆ ਜਵਾਈ ਆਇਆ ਹੋਇਆ ਇੱਥੇ ਘਰੇ, ਸੇਵਾ ਕਰ ਲੋ, ਕੀ ਗੱਲ ਹੈ?
ਫਿਰ ਸੇਵਾ ਕਰਤਾ ਰਿਹਾ ਤੀ ਉਹਦੀ, ਹੋਰ ਸੇਵਾ ਕਿਹਨੂੰ ਕਹਿੰਦੇ ਨੇ?
ਕਰਤਾ ਰਿਹਾ ਸੀਗਾ ਵਿੱਚ ਨਾ। ਫਿਰ ਚਾਹ ਪਾਣੀ ਵੀ ਪਿਆ ਦਿੰਦੇ ਉਹਨਾਂ ਨੂੰ, ਜਦੋਂ ਪਤਾ ਵੀ ਤੁਹਾਡੀ ਕੁੜੀ ਨਿਕਲ ਕੇ ਗਈ ਹੋਈ ਹੈਗੀ, ਫਿਰ ਮੈਨੂੰ ਕਿਉਂ ਕਹਿਣ ਦੀ ਲੋੜ?
ਤੂੰ ਪ੍ਰੀਤ ਜ਼ਿਆਦੇ ਨਾ ਬੋਲ, ਮੈਥੋਂ ਹੱਥ ਚੱਕਿਆ ਜਾਊਗਾ ਯਾਰ।
ਮੈਂ ਹੱਥ ਅਭੀ ਦੇਖ ਲਾ, ਜੇ ਮੇਰੇ ਤੇ ਹੱਥ ਚੱਕ ਲਿਆ ਨਾ ਤਾਂ ਹਿਸਾਬ ਲਾ ਲਈ ਆਪਣਾ ਫਿਰ ਤੂੰ। ਅੱਜ ਤਾਂ ਤੂੰ ਇਹ ਗੱਲ ਕਹਿਤੀ, ਅੱਗੇ ਤੋਂ ਮੈਨੂੰ ਨਾ ਕਹਿ ਦੀ ਇਹ ਚੀਜ਼।
ਪ੍ਰੀਤ ਮੈਂ ਸਿਰਫ ਰਿਸ਼ਤਿਆਂ ਨੂੰ ਬਚਾਉਣ ਦੀ ਖਾਤਰ ਚੁੱਪ ਖੜਾ, ਬੋਲਣਾ ਮੈਨੂੰ ਵੀ ਆਉਂਦਾ।
ਰਿਸ਼ਤਾ ਮੈਂ ਤੈਨੂੰ ਦੱਸ ਰਹੀ ਆ, ਹੱਥ ਵਾਲੀ ਗੱਲ ਅੱਜ ਮੈਨੂੰ ਕਹਿਤੀ, ਇਹ ਪਹਿਲਾਂ ਵਾਲੀ ਸੀ ਤੇਰੀ ਜਿਹੜਾ ਤੂੰ ਸਭ ਕੁਝ ਸਹਿ ਲੈਂਦੀ ਸੀ, ਮੈਂ ਨਹੀਂ ਸਹਿੰਦੀ ਹੈਗੀ।
ਕੋਈ ਨਾ ਫਿਰ ਦੇਖਾਂਗੇ ਕੀ ਬਣੂਗਾ।
ਦੇਖ ਲਈ ਫਿਰ, ਮੈਂ ਵੀ ਦੇਖ ਲੂ ਨਾਲੇ ਤੇਰੇ ਟੱਬਰ ਨੂੰ ਨਾਲੇ ਤੈਨੂੰ। ਜਿਹੜਾ ਤੇਰਾ ਪਿਓ ਬੋਲਦਾ ਸੀ ਨਾ, ਉਹਦਾ ਵੀ ਮੂੰਹ ਮੈਂ ਬੰਦ ਕਰਾ ਕੇ ਦਿਖਾਉਂਗੀ। ਇੱਥੇ ਕਿੱਥੇ ਲਹੂ ਪੀਤਾ ਮੇਰਾ। ਕੋਈ ਗੱਲ ਨਹੀਂ, ਜਿੱਦੇ ਵਿਆਹ ਕੇ ਆ ਗਈ ਨਾ ਉਹਦੇ ਸਾਰੇ ਟੱਬਰ ਨੂੰ ਨਚਾਉਂਗੀ ਮੈਂ।